ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਪਤਾ ਜੀ ਤੁਹਾਨੂੰ ਸਾਰਿਆਂ ਨੂੰ, ਅੱਜ ਨਵਾਂ ਸਾਲ ਚੜ੍ਹ ਚੁੱਕਿਆ ਜੀ। ਸਭ ਦਾ ਜਿਹੜਾ ਸਾਲ ਆ ਇਹ ਜਿਹੜਾ ਹੁਣ ਚੜ੍ਹਿਆ ਏ, ਇਹ ਖੁਸ਼ੀਆਂ ਭਰਿਆ ਰਹੇ, ਸਭ ਦੀਆਂ ਮਨੋਕਾਮਨਾਵਾਂ ਪੂਰੀਆਂ ਹੋਵੇ। ਕਿਸੇ ਦੇ ਪਿਛਲੇ ਸਾਲ ਦੇ ਕੰਮ ਰੁਕੇ ਵੇ ਹੋਣਗੇ, ਕਿਸੇ ਦੇ ਨਵੇਂ ਬਣਨੇ ਆ, ਸਭ ਨੂੰ ਖੁਸ਼ ਕਰੇ ਇਹ ਸਾਲ। ਬਹੁਤ ਤਕਲੀਫਾਂ ਪਿਛਲੇ ਸਾਲ ਚ ਆਈਆਂ ਹੋਣਗੀਆਂ, ਮਾਤੜ ਤੋਂ ਵੀ ਕਿਸੇ ਨਾ ਕਿਸੇ ਨੂੰ, ਮਤਲਬ ਦਾਸ ਤੋਂ ਵੀ ਕਿਸੇ ਨਾ ਕਿਸੇ ਨੂੰ ਗਲਤ ਸ਼ਬਦ ਬੋਲ ਹੋ ਗਏ ਹੋਣਗੇ, ਹਨਾ, ਉਹਦੇ ਲਈ ਮੈਨੂੰ ਮਾਫੀ ਦੇ ਦਿਓ। ਪਤਾ ਨਹੀਂ ਬਹੁਤ ਸਾਰੀਆਂ ਗਲਤੀਆਂ ਹੁੰਦੀਆਂ, ਇਨਸਾਨ ਗਲਤੀਆਂ ਦਾ ਪੁਤਲਾ ਹੈ। ਉਹ ਅਕਾਲ ਪੁਰਖ ਵੀ ਸਮੱਤ ਬਖਸ਼ੇ ਸਾਨੂੰ, ਤੇ ਜਿਹੜੇ ਹੋਰ ਆ ਉਹਨਾਂ ਨੂੰ ਵੀ ਸਮੱਤ ਬਖਸ਼ੇ ਜਿਨ੍ਹਾਂ ਤੋਂ ਕੋਈ ਗਲਤੀ ਵਗੈਰਾ ਹੁੰਦੀ ਹੈ। ਤੇ ਫਿਰ ਜਿਹੜਾ ਹਾਂ ਇੱਕ ਗੱਲ ਹੁਣ ਵੀ ਨਵਾਂ ਸਾਲ ਆ ਜਿਹੜਾ ਵੀ ਇਹ ਖੁਸ਼ੀਆਂ ਭਰਿਆ ਰਿਹਾ ਸਾਰਿਆਂ ਦਾ, ਵਾਹਿਗੁਰੂ ਕਰਕੇ ਇਹ ਰਹੇ ਖੁਸ਼ੀਆਂ ਭਰਿਆ ਸਾਰਿਆਂ ਦਾ। ਕਿਸੇ ਦੀਆਂ ਮੈਰਿਜ ਹੋਣੀ ਹੈ ਹਨਾ, ਕਿਸੇ ਨੂੰ ਨੌਕਰੀਆਂ ਲੱਗਣੀਆਂ ਏ, ਆਪਣੀ ਆਪਣੀ ਜ਼ਿੰਦਗੀ 'ਚ ਖੁਸ਼ ਰਹਿਣ, ਸਭ ਦੀਆਂ ਮਨੋਕਾਮਨਾਵਾਂ ਪੂਰੀਆਂ ਹੋਣ। ਬਸ ਮੈਂ ਕਹਿਣਾ ਬਹੁਤ ਕੁਝ ਚਾਹੁੰਦਾ ਸੀ, ਫਿਰ ਥੋੜ੍ਹੀ ਜਿਹੀ ਬੋਰਿੰਗ ਹੋ ਜਾਂਦੀ ਵੀਡੀਓ, ਤੁਹਾਨੂੰ ਆਪ ਨੂੰ ਸਾਰਿਆਂ ਨੂੰ ਪਤਾ ਹੀ ਆ ਨਾ। ਤੇ ਅੱਜ ਨਾਲੇ ਅਸੀਂ ਹਜ਼ੂਰ ਸਾਹਿਬ ਨੂੰ ਜਾ ਰਹੇ ਹਾਂ, ਤੇ ਮਾਮੇ ਦਾ ਮੁੰਡਾ ਗੱਡੀ ਲੈ ਕੇ ਪਹੁੰਚ ਗਿਆ, ਤੇ ਥੱਲੇ ਮੇਰੇ ਖਿਆਲ 'ਚ ਦੋ ਮੈਂਬਰ ਹੋਰ ਆ ਗਏ ਨੇ। ਗੱਡੀ ਦੀ ਮਾੜੀ ਜਿਹੀ ਤਿਆਰੀ ਤੁਰੀ ਜਿਹੀ ਕਰਨੀ ਹੈ। ਤੁਰਦੇ ਤੁਰਦੇ ਤਾਂ ਸਾਨੂੰ ਪਤਾ ਵੀ ਟਾਈਮ ਤਾਂ ਹੋ ਜਾਣਾ, ਨੌ ਤਾਂ ਸਾਡੇ ਵੱਜ ਗਏ, ਠੰਡੇ ਬਹੁਤ ਹੈ। ਬਾਕੀ ਦੇਖਦੇ ਹੁਣ ਪਲਾਨ ਕਰਦੇ ਹਾਂ ਅੱਗੇ ਵੀ ਕਿੱਥੇ ਗਾਹਾਂ ਸਟੇ ਕਰਾਂਗੇ, ਕਿੱਥੇ ਕਿਆ ਕਰਾਂਗੇ, ਨਾਈਟ ਨਾਈਟ ਗੱਡੀ ਚਲਾਉਣੀ ਹੈ, ਕਿਵੇਂ ਕਰਨਾ ਹੈ, ਉਹ ਸਾਰੀ ਵਿਚਾਰ ਵਟਾਂਦਰਾ ਕਰਨਾ ਜੀ ਅਸੀਂ ਸਾਰੇ ਦਾ ਸਾਰਾ। ਤੇ ਹੁਣ ਚੱਲਦੇ ਹਾਂ ਜੀ ਆਪਾਂ ਥੱਲੇ, ਨਾਲੇ ਘਰਦਿਆਂ ਨੂੰ ਮਿਲਾਉਂਦਾ ਤੁਹਾਨੂੰ ਥੋੜ੍ਹਾ ਬਹੁਤਾ ਜੇ ਹੋਏ ਸਾਹਮਣੇ ਕਿਤੇ। ਵਾਹਿਗੁਰੂ ਦਾ ਸ਼ੁਕਰਾਨਾ ਹੈ ਜੀ। ਆਹਾ, ਇਹ ਕਿੱਧਰ ਨੂੰ ਫਿਰਦੀ ਹੈ ਨਾਠੀ ਭਾਜੀ। ਹੂੰ ਉਹ ਬਾਪ ਰੇ ਬਾਪ ਰੇ ਬਾਪ ਰੇ ਬਾਪ ਰੇ, ਲਾਈਟ ਚਾਨਣਾ ਕੁਛ ਹੋਰੇ ਬਣ ਗਿਆ, ਨਿਕਲ ਜਾ ਹੁਣ। ਮਿਲੋ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਠੀਕ ਹੈ, ਉਹ ਦੇ ਮੈਪ ਕੱਢਿਆ ਬਾਜੀ ਨੇ ਵੀ ਕਿੱਧਰ ਨੂੰ ਜਾਣਾ ਕਿੱਧਰ ਨੂੰ ਆਉਣਾ, ਪਤਾ ਨਹੀਂ ਕਰਾ ਫੜ ਦੇ ਕੇ ਚਾਹ ਪੀ ਲੈ, ਕਰੀਏ ਤਿਆਰੀ ਚੱਲ ਕੇ ਹਨਾ। ਹੂੰ ਵਾਹ ਜੀ ਵਾਹ, ਸਵਾਰ ਕੇ ਮੜੀ। ਹਾਂ ਚਾਹ ਨੂੰ ਉਬਾਲ ਸੀ ਨੰਬਰ ਆਇਆ ਵੀਰੇ, ਹੁਣ ਪਤਾ ਨਹੀਂ ਕੁਆਲਿਟੀ ਕਿਹੋ ਜਿਹੀ ਹੋਣੀ ਹੈ ਇਹਦੀ, ਥੋੜ੍ਹੀ ਜਿਹੀ ਕੋ ਹੋ ਜਾਂਦੀ ਹੈ। ਮਿਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਅਹ ਨਵੇਂ ਸਾਲ ਦੀਆਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਜੀ। ਨਵਾਂ ਸਾਲ ਚੜ੍ਹਿਆ, ਪਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ੀਆਂ ਭਰਾ ਦਿਨ ਲਿਆਵੇ।
ਜੀ। ਹਾਂ, ਰੋਜ਼ ਦਿਨ ਚੜੇ ਖੁਸ਼ੀਆਂ ਭਰਿਆ ਹੋਵੇ, ਰੋਜ਼ ਦਿਨ ਚੜੇ ਖੁਸ਼ੀਆਂ ਭਰਿਆ ਹੋਵੇ।
ਹਾਂ ਹਾਂ, ਕਿਸੇ ਦੀ
ਨਹੀਂ ਇਹ ਗੱਲ ਵੈਸੇ ਦੁੱਖ ਸੁੱਖ ਦੋਨੇ ਕੱਪੜੇ ਆ, ਉਹ ਵੀ ਚਾਹੀਦੇ ਹੁੰਦੇ ਵਿੱਚ ਨੂੰ, ਉਹ ਵੀ ਆਉਣੇ ਆ।
ਹੂੰ ਹੋਣੇ ਜ਼ਰੂਰੀ ਆ। ਹਾਂ, ਪਰ ਦੁੱਖ ਇਸ ਤਰ੍ਹਾਂ ਦਾ ਨਾ ਆਵੇ ਵੀ ਕਿ ਬੰਦੇ ਤੇ ਹੰਢਾਇਆ ਨਾ ਜਾ ਸਕੇ।
ਹਾਂ, ਉਹ ਜਿਹਾ ਦੁੱਖ ਨਾ ਆਵੇ, ਵੀ ਹੰਢਾ ਨਾ ਹੋਵੇ।
ਹਾਂ, ਬਾਕੀ ਚਲੋ ਕਰਨ ਕਰਾਉਣੇ ਵਾਲਾ ਤਾਂ ਪਰਮਾਤਮਾ ਹੈ।
ਵਾਕਈ ਤੇਰੀ ਗੱਲ ਸੁਣ, ਉਹ ਨਹੀਂ ਕਰਨਾ ਜਿਹੜਾ ਕੋਈ ਕਰਨਾ।
ਹਾਂ, ਤੁਸੀਂ ਸਾਰੇ ਜਾਣਦੇ ਹੋ, ਅਗਲੇ ਨੇ ਕਹਿਣਾ ਵੀ ਸਵੇਰੇ ਸਵੇਰੇ ਲੱਗ ਗਏ ਜੀ ਭਾਸ਼ਣ ਦੇਣ।
ਨਹੀਂ ਨਹੀਂ, ਹਾਂ
ਕਈ ਇਸ ਤਰ੍ਹਾਂ ਦੇ ਬੀਬੀ ਭੈਣ ਬੈਠੇ ਆ। ਬਾਕੀ ਚਲੋ ਜੋ ਕਰਨਾ ਮਹਾਰਾਜ ਨੇ ਕਰਨਾ ਹੈ ਨਾ, ਬੰਦਾ ਤਾਂ ਕਿਆ ਕਰ ਸਕਦਾ।
ਇਹ ਤਾਂ ਗੱਲ ਹੈਗੀ ਹੈ। ਚੱਲ ਮਰਜ਼ੀ ਕਰਦੇ ਚਾਹ ਦੀ ਚਾਹ ਦੀ ਕੈਮੀ ਜੀ।
ਹੂੰ।
ਆ ਬੱਲੇ, ਅੱਜ ਤਾਂ ਪਹਿਲਾਂ ਹੀ ਪਤਾ ਲੱਗ ਗਿਆ ਮੇਰੇ ਪੁੱਤ ਨੂੰ। ਮੂੰਹ ਤੇ ਬੋਲ ਕੇ ਬੋਲੇ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਆਏ ਮੇਰਾ ਪੁੱਤ ਛਾਲਾਂ ਮਾਰਨੇ ਫਿਰਦਾ।
ਚੌੜ ਚੌੜ ਨਾ ਕਰ, ਚੌੜ ਨਾ ਕਰ।
ਹੂੰ, ਲਓ ਜੀ, ਵਿੱਕੀ ਨੂੰ ਮਿਲ ਲਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਜੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ।
ਹੂੰ,
ਮੇਰਾ ਨਵਾਂ ਸਾਲ ਜੀ ਚੜ੍ਹ ਤਾਂ ਗਿਆ, ਪਰ ਦਵਾਈਆਂ ਮੇਰੇ ਹੱਥ 'ਚ ਆ ਗਈਆਂ।
ਦਵਾਈਆਂ ਹੱਥ ਚ ਆ ਗਈਆਂ। ਹਾਂ ਚੱਲ ਛੁੱਟ ਜਣੀਆਂ, ਕੰਜਰ ਫਰੀ ਹੋ ਤੂੰ।
ਕਿਹੜੀ ਲਵਾਂ ਕਿਹੜੀ ਨਾ ਲਵਾਂ, ਕਿਹੜੀ ਲਵਾਂ ਕਿਹੜੀ ਨਾ ਲਵਾਂ। ਅੱਜ ਜੀ
ਹਾਂ, ਉਹ ਉਹਦੇ ਕਿੱਥੇ ਚੜ ਕੇ ਦੇਖ ਲੈ ਬਾਂਦਰ। ਇਹ ਤੇਰੀ ਇਹ ਬਾਂਦਰਾਂ ਵਾਲੀ ਰੂਹ ਤੇਰੀ ਕਿੱਥੇ ਤੇ ਆ ਗਈ?
ਇਹਨੇ ਹੁਣ ਕਟਾਈ ਖਾਣੀ।
ਨਾ
ਟਪੂਸੀ ਟਪੂਸੀ ਮਾਰਨੀ ਉਹਨੇ।
ਕਿਆ ਕਹਿੰਦੀ ਸੀਪ, ਕਿਆ ਸੀਪ ਕਿਆ ਕਹਿੰਦੀ?
ਇਹ ਕਿਆ ਕਹਿੰਦੀ ਹੈ ਇਹ?
ਉਹ ਤਿਆਰ ਲੱਗੀ ਨਾ ਕਰਨਾ ਇਹਨੂੰ, ਤਾਂ ਕਰਕੇ ਵੀ ਮੈਨੂੰ ਤਿਆਰ ਨਾ ਕਰੇ।
ਅੱਛਾ
ਇਹ ਰਾਤ ਨਾਲ ਹੀ ਸੀਗੀ, ਹੁਣ ਇਹਦਾ ਸਿਰ ਮੂੰਹ ਕਰਨਾ ਮੈਂ।
ਅੱਛਾ, ਰੈਡੀ ਹੈ ਨਾ? ਚਲੋ ਮਾਰੋ ਛਾਲ, ਫਿਰ ਜੰਪ ਕਰੋ ਫਿਰ ਜੇ ਮਾਰਨੀ ਹੈ।
ਚਲੋ ਇਹ ਵਨ ਟੂ ਤਿੰਨ ਚਾਰ ਪੰਜ,
ਇਹ ਇੱਕ ਦੋ ਤਿੰਨ ਚਾਰ ਫਲਾਈ, ਟਿਮਕਾ ਅਮਕਾ ਛਿਮਕਾ। ਚਲੋ ਜੀ ਬਸ ਹੋ ਲਿਆ ਪਹਿਲੇ ਭੰਗੜੇ।
ਆਇਆ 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 ਆਇਆ। ਇਹ ਮਾਰੀ ਛਾਲ, ਇਹ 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 ਮਾਰੀ ਇਹ
ਐ ਨਹੀਂ ਮਾਰਦੀ ਫੁਕਰੀ ਐ।
ਲੈ ਬਈ ਦੇ ਵਧਾਈਆਂ ਨਵੇਂ ਸਾਲ ਦੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਜੀ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ।
ਬਿਲਕੁਲ
ਮੇਰੀ ਆਵਾਜ਼ ਬੈਠੀ ਹੋਈ ਆ।
ਕੋਈ ਗੱਲ ਨਹੀਂ, ਸਾਜਰੇ ਸਾਜਰੇ ਇੱਕ।
ਆ। ਇਹ ਜੀ ਬਾਜ਼ ਤੇਰੀ ਚਾਹੀਦੀ ਜੇ ਜੀ ਹੁਣ ਤੀ।
ਹਾਂ, ਜਿਹੜੀ ਚੀਕ ਜਿਹੜੀ ਜਾਂ ਚੀਕਦੀ ਹੁੰਦੀ ਫਿਰ ਥੋੜਾ ਜਿਹਾ ਕੰਮ ਖਰਾਬ ਹੋ ਜਾਂਦਾ।
ਮੇਰੀ ਯਾਰ ਦੀ ਆਵਾਜ਼ ਓਰੀਜਨਲ ਹੋ ਜੀ
ਹੌਲੀ ਹੌਲੀ
ਆ ਦੇਖ ਲੱਗੀ ਜੇ ਫਿਰ ਸ਼ੁਰੂ ਹੋ ਜਾਂਦੇ।
ਰੋਕੀ
ਦੇਖ ਲੈ,
ਖਾ ਓਏ।
ਹਾਂ
ਤੇਰੀ ਹੁਣ ਕਟਾਈ ਹੋਣੀ ਹੁਣ। ਲੈ ਇਹ ਲੈ ਸਰਵਿਸ ਹੋਈ ਲੈ। ਆ ਜਾ ਛੇਤੀ ਕਰ, ਉਹ ਛੇਤੀ ਆ ਜਾ।
ਚਲੋ ਮੈਂ ਆ ਜਾਂਦਾ ਜੀ ਉੱਧਰ, ਦੇਖੀਏ ਮੁੰਡੇ ਦਾ ਕੋਈ ਹੋਰ। ਚਾਹ ਵੀ ਦੱਸ ਮਾੜੀ ਜੀ, ਚਾਹ ਦਾ ਕਿਆ ਬਣਿਆ ਤੇਰਾ ਹੀਲਾ ਕੁਛ ਹੋਇਆ? ਚਾਹ ਦਾ ਹੀਲਾ ਵੀਲਾ ਹੋਗਾ ਕੁਛ?
ਚਾਹ ਬਣ ਗਈ।
ਲੈ ਵੀ ਥੱਲੇ ਬੰਦੇ ਬੈਠੇ ਦੋ, ਆਪਾਂ ਥੱਲੇ ਨੂੰ ਚੱਲੀਏ। ਪ੍ਰਿੰਸ ਪ੍ਰਿੰਸ ਸਿਰ ਦੋ ਜਣੇ ਹੈਗੇ ਥੱਲੇ, ਤੀਆਂ ਮੈਂ ਹੋ ਜਾਣਾ ਵਿੱਚੇ। ਲਓ ਜੀ, ਮੈਂ ਗੱਲ ਕਰਦਾ ਸੀ ਜੀ, ਸੁਦਾਗਰ ਦਾ ਫੋਨ ਆ ਗਿਆ, ਕਹਿੰਦਾ ਵੀ ਮੈਂ ਲੱਗਿਆ ਮੈਂ ਪਕੌੜੇ ਬਣਾਉਣ, ਵੀ ਆ ਜਾਓ ਤੁਸੀਂ ਪਕੌੜੇ ਛਕ ਲਓ। ਮੈਂ ਕਿਹਾ ਵੀ ਕੋਈ ਗੱਲ ਨਹੀਂ, ਵੀ ਭਾਈ ਛਕ ਲੈਂਦੇ ਆ ਕੇ ਤੇਰੇ ਕੋਲ ਵੀ ਪਕੌੜੇ, ਇਹੋ ਜਿਹੀ ਕੋਈ ਗੱਲ ਨਹੀਂ। ਤੇ ਬੰਤ ਵੀ ਆ ਗਿਆ ਜੀ, ਮਿਲੋ ਜੀ ਬੰਤ ਨੂੰ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਤੇ ਗੱਡੀ ਧੋਣ ਲਾਤਾ ਬੰਦਾ। ਮੋਟਰ ਚਲਾ ਲਈ ਸੀ ਬੁੱਗੇ? ਮੋਟਰ ਚਲਾ ਲਈ ਸੀ। ਤੇ ਸੁਦਾਗਰ ਕੋਲ ਮਾਰਿਆ ਹੀ ਕਿਹੜਾ, ਕਿਆ ਕਰੀਏ,
ਉਹ ਚਾਹ ਦਾ ਕੱਪ ਨਾਲੇ ਲੈ ਚੱਲੀਏ ਪਕੌੜਿਆਂ ਦੇ, ਫਿਰ ਉਹ ਤਾਂ ਰੱਖੀ ਵੀ ਜਿਹੜੀ ਚਾਹ।
ਦੋ ਹੀ ਗਲਾਸਾਂ ਚ ਫੜ ਲਈ ਚੱਲੀ ਉੱਕੜਾ ਹੀ।
ਹੋਰ ਰੁਕਣਾ ਹੀ ਕਹਿਣਾ ਭਾਈ ਆ ਗਏ ਲੈ। ਚਾਹ ਦੀ ਕਾਹਨੂੰ ਖੇਚਲ ਦੇਣੀ ਉਹਨੂੰ।
ਗੱਲ ਵੀ ਤੇਰੀ ਧੂਲਾ ਆਉਂਦੀ ਹੈ। ਚਲੋ ਜੀ, ਉਹ ਨਵੇਂ ਸਾਲ ਕਰਕੇ ਪਕੌੜੇ ਲੱਗਿਆ ਵਾ ਘਰਾਂ ਬਣਾਉਣ ਆਪਣੇ।
ਉਹ ਪਿਆਰ ਮੁਹੱਬਤ ਕਾ ਚਲਾਈ ਬੁੱਗਾ ਬਣ ਕੇ ਇਹਨੂੰ ਮੋਟਰ ਨੂੰ ਪਾਣੀ ਹਨਾ। ਚੱਲ ਉਹ ਤੇ ਬਾਅਦ ਫਿਰ ਆਪਾਂ ਨੇ ਜਿਹੜੇ ਪੱਤੇ ਪੁੱਤੇ ਜੇ ਲੈਣੇ ਲਾਉਣੇ ਆ ਵਿੱਚ, ਆਪਾਂ ਨੇ ਛੱਤ ਜੀ ਬਣਾਉਣੀ, ਉਹਦਾ ਕੀ ਕਰੀਏ?
ਕੱਟ ਬਣਾਉਣੀ ਪੈਣੀ ਹੈ।
ਬਣਾਉਣੀ ਪੈਣੀ ਆ।
ਉੱਪਰ ਵੀ
ਸਮਾਨ ਆਪਣੇ ਕੋਲ ਕੁਛ ਵੀ ਨਹੀਂ ਹੈਗਾ। ਜੇ ਤੂੰ ਕਹੇ ਕੁਛ ਹੈਗਾ, ਕਿਆ ਹੈਗਾ ਆਪਣੇ ਕੋਲ? ਕੁਛ ਹੈ ਹੀ ਨਹੀਂ।
ਰਾਤ ਦਾ ਤਰਪਾਲ ਲੈਣ ਦੇ ਕੇ ਵਧੀਆ ਸੀਗਾ।
ਤਰਪਾਲ ਤਾਂ ਹੈਗੀ ਇਹਦੇ ਕੋਲ ਇਹ, ਮੈਂ ਉਦਾਂ ਗੱਲ ਕਰਦਾ ਨਾ।
ਇੱਕ ਬੱਲੇ ਹੀ ਤਾਂ ਪਈ ਆ ਮੇਰੇ ਕੋਲ।
ਸਿਲੰਡਰ ਸਿਲੰਡਰ
ਸਿਲੰਡਰ ਦਾ ਵੀ ਕਰ ਨਹੀਂ ਹੁੰਦਾ ਕੋਈ, ਕਰ ਲੈਂਦੇ ਵਾਹਿਗੁਰੂ ਦੇ।
ਹਾਂ, ਪੱਠੀ ਦਾ ਚੱਲੋ ਉਹਨੂੰ ਸਰਪੰਚ ਨੂੰ ਕਹਿ ਦਿੰਦੇ ਆਪਾਂ।
ਉਹ ਗੁਰਦੁਆਰੇ 'ਚ ਚੱਕ ਲਈਏ ਸਿਲੰਡਰ।
ਹਾਂ, ਅੱਗੋਂ ਅੱਗੋਂ ਆਪਣੇ ਗੁਰਦੁਆਰੇ ਤੇ ਚਲੋ ਵੀ ਦੇਖ ਲੈਂਦੇ ਹਾਂ, ਕਰਦੇ ਹਾਂ ਫਿਰ ਇਹ- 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 ਇਹਦੇ ਤੇ ਵੀ ਵਿਚਾਰ ਚਰਚਾ ਕਰਦੇ ਹਾਂ।
ਹਾਂ
ਪਹਿਲਾਂ ਆਪਾਂ ਚੱਲਦੇ ਹਾਂ ਸੌਦਾਗਰ ਕੋਲ ਜਾ ਕੇ ਆਉਂਦੇ ਹਾਂ ਹਨਾ।
ਹਾਂਜੀ ਹਾਂਜੀ।
ਚੱਲ ਫਿਰ ਆ ਜਾ। ਲਓ ਜੀ, ਪਹੁੰਚ ਗਏ ਆਪਾਂ ਸੌਦਾਗਰ ਦੇ ਘਰਾਂ।
ਮੈਂ ਦੱਸ ਅਸੀਂ ਕਿਹਾ ਨਵੇਂ ਸਾਲ ਦੀ ਵਧਾਈਆਂ ਜੀ ਆਈ ਇਹ।
ਹਾਂ, ਨਵੇਂ ਸਾਲ ਦੀਆਂ ਵਧਾਈਆਂ ਇੱਧਰ ਚੱਲ ਰਹੀਆਂ, ਲੰਗਰ ਤਾਂ ਇੱਥੇ ਦੀ ਸ਼ੁਰੂ ਕਰ ਲਿਆ ਸੀ, ਪਤੌੜਾ ਵਾਲਾ ਲੰਗਰ ਹੈ।
ਹੂੰ
ਲਾਇਆ ਬਾਈ
ਚਾਹ ਛੱਡ ਕੇ ਆਏ ਸੀ ਤੇਰੀ ਉੱਥੇ।
ਆਹ ਦੇਖੋ ਚਾਹ ਬਣੀ ਹੋਈ ਆ।
ਇੱਧਰਲੇ ਪਾਸੇ ਆ। ਚਾਹ ਤੇਰੀਆਂ ਉੱਥੇ ਬਣੀ ਵੀ ਦੀ ਘਰਾਂ ਛੱਡ ਕੇ ਇੱਧਰ ਜਾ- ਕਹਿੰਦਾ ਦੋਹੇ ਆਪਾਂ ਗਲਾਸ ਚੱਕੇ ਨਾ ਲਈਏ ਨਾਲ ਮਾਂ ਵੀ ਉਹ ਮੁਸ਼ਕਲ ਹੈ।
ਕਿੱਥੇ ਕਾਹਦੇ ਨਿਆਣੇ ਕਹਿੰਦੇ ਪਕੌੜੇ ਖਾਣੇ ਨਵੇਂ ਸਾਲ ਕਰਕੇ, ਤੇ ਗੋਭੀ ਵਾਲੇ ਪਕੌੜੇ ਆ,
ਨਾ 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 ਠੀਕ ਕਰਿਆ ਤਾਂ ਵਧੀਆ ਕਰਤਾ ਫਿਰ। ਫਿਰ ਹੁਣ ਜਿਹੜਾ ਆਪਾਂ ਨੇ ਤਿਆਰੀ ਕਰਨੀ ਆ, ਉਹ ਭੋਗ ਭਾਗ ਲਵਾਤਾ ਤੇ ਜਿਹੜਾ ਲਾਉਣਾ ਤੇ ਇਹਨਾਂ ਨੂੰ।
ਸਾਰਾ ਕੁਝ ਲਵਾਤਾ।
ਹਾਂ, ਬਸ ਦੇ ਸਤਿ ਸ੍ਰੀ ਅਕਾਲ ਵੀ ਬੁਲਾ ਦੇ ਨਾਲੇ ਲੋਕਾਂ ਨੂੰ ਵ- ਵਧਾਈਆਂ ਦੇ ਨਵੇਂ ਸਾਲ ਦੀਆਂ।
ਹਾਂ, ਅਹ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਨਵੇਂ ਸਾਲ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਨਵਾਂ ਸਾਲ ਸਾਰਿਆਂ ਲਈ ਖੁਸ਼ੀਆਂ ਭਰਿਆ ਆਵੇ ਤੇ ਸਾਰਿਆਂ ਨੂੰ ਤਰੱਕੀਆਂ ਬਖਸ਼ੇ।
ਵੈਰੀ ਗੁੱਡ, ਬਹੁਤ ਵਧੀਆ ਗੱਲ ਆ।
ਤੇ ਆ ਲਓ
ਲੈ ਭਾਈ ਓਏ,
ਚਾਹ ਵੀ, ਇਹ ਚਾਹ ਗਰਮ ਕਰੋ, ਬਣਾਈ ਹੈ ਚਾਹ।
ਉਹ ਗੱਲ ਅੱਛਾ ਕਿਉਂ? ਓਏ ਹੋਏ,
ਹਾਂ ਹਾਂ
ਨਹੀਂ ਤਾਂ ਗਲਾਸ ਚੱਕਣ ਲੱਗੇ ਤੇ ਬਈ।
ਹਾਂ ਕੀ ਗੱਲ ਆ?
ਤੇਰਾ ਗਲਾਸ ਉੱਪਰ ਹੀ ਛੱਡ ਕੇ ਆਏ ਸੀ, ਮੈਂ ਵੀ ਪੀ ਹੈ।
ਹਾਂ ਅੱਛਾ,
ਐਂ ਵੀ ਮੇਰੀ ਵੀ ਵਿੱਚ ਰਹਿ ਗਈ, ਮੇਰੀ ਵਿੱਚ ਦੀ
ਹੂੰ
ਚਲੋ ਹੁਣ ਆਪਾਂ ਬੈਠ ਕੇ ਇੱਕ ਪੂਰਾ ਮੇਰਾ ਲਾਸਟ ਵਾਲਾ ਇਹ ਵੀ ਕੱਢ ਲਵਾਂ, ਠੀਕ ਆ।
ਕਰਦਾ ਕਰਦਾ ਯਾਰ।
ਤੇ ਫਿਰ
ਅੱਛਾ, ਪਤਾ ਕਾਲਾ ਪੁਲਿਸ ਦੀ ਲਾ ਲਈ ਹੈ
ਯਾਰ ਫਿਰ ਇਹ ਕਹਿੰਦੇ ਹੁਣ ਤੇ ਜਾਣਾ ਵੀ ਕਰਦੇ ਨੇ ਲਾਤੀ ਕਰਾਂਗੇ।
ਵੀ ਤਾਂ ਜਾਣਾ ਹੈ ਵੀ ਤਾਂ ਤੌਰ ਤੇ ਦੇਖੇ ਮਾੜੀ ਮੋਟੀ ਰੋਜ਼ ਵੀਡੀਓ 'ਚ ਵੀ ਆਉਣਾ ਹੈ।
ਹਾਂ ਉਹ ਵੀ ਆ।
ਹਾਂ ਹੂੰ
ਤੇ ਇੱਕ ਖੁਸ਼ੀ ਵਾਲੀ ਗੱਲ ਇਹ ਹੋ ਗਈ ਵੀ ਘਰਦੇ ਕਹਿੰਦੇ ਤੇ ਵੀ ਤੈਂ ਉੱਧਰ ਨੂੰ ਚੱਲ ਜਾਣਾ, ਅਸੀਂ ਘਰ ਰਹਿਣਾ।
ਹਾਂ
ਬਾਕੀ ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਮੇਰੀ ਪੂਰੀ ਮਦਦ ਕਰਤੀ, ਛੁੱਟੀਆਂ ਇਹਨਾਂ ਨੂੰ ਵੀ ਕਰਤੀਆਂ ਗਾ।
ਹਾਂ ਹਾਂ, ਲੱਤਾਂ ਦਿੰਦੀਆਂ। ਹਾਂ
ਹੁਣ ਭਾਈ ਇਹ ਆਪਣੇ ਚੱਲੇ ਆ ਨਿਆਣੇ ਨਾਨਕਿਆਂ ਨੂੰ, ਮੇਰੀ ਘਰ ਵਾਲੀ ਆਪਣੇ ਪੇਕੇ ਚੱਲੀ ਆ,
ਅੱਛਾ ਅੱਛਾ, ਨਿਆਣੇ ਆਪਣੇ ਨਾਨਕਾ ਚੱਲੇ ਆ, ਤੇਰੀ ਘਰ ਵਾਲੀ ਆਪਣੇ ਪੇਕਿਆਂ ਗਈ ਆ।
ਪੇਕਿਆਂ ਚੱਲੀ ਆ। ਹਾਂ
ਹੁਣ ਤੇਰੀ ਘਰ ਵਾਲੀ ਆਪਣੇ ਪੇਕਿਆਂ, ਤੇਰੀ ਘਰ ਨਹੀਂ, ਨਿਆਣੇ ਦੀ ਮਾਂ ਆਪਣੇ ਪੇਕਿਆਂ ਨੂੰ ਚੱਲੀ ਹੈ।
ਮੇਰੇ ਘਰ ਵਾਲੀ ਆਪਣੇ,
ਥੋੜੀ ਗੱਲ ਤਾਂ ਆਏ ਬਣਾ ਲਾ।
ਹਾਂ ਹਾਂ
ਮੇਰੇ ਨਿਆਣੇ ਗਏ ਆਪਣੇ ਨਾਨਕਿਆਂ ਨੂੰ ਚੱਲੇ ਆ, ਉਹਨਾਂ ਦੀ ਮਾਂ ਆਪਣੇ ਪੇਕਿਆਂ ਨੂੰ ਚੱਲੀ ਹੈ, ਮੇਰੀ ਘਰ ਵਾਲੀ ਮੇਰੇ ਸਹੁਰੇ ਨੂੰ ਚੱਲੀ ਹੈ।
ਠੀਕ, ਹਾਂ
ਕਿ
ਹਾਂ ਇਹ ਵੀ ਗੱਲ ਠੀਕ ਆ।
ਗੱਲ ਤਾਂ ਬਣ ਗਈ ਹੁਣ।
ਹਾਂ ਮੈਂ ਯਾਰ ਫਿਰ ਤੁਹਾਡਾ ਫੋਨ ਆਇਆ ਤਾਂ ਮੈਂ ਤਿਆਰੀ ਕਰਨੀ ਸੀ ਆ ਕੇ, ਫਿਰ ਇਹਨਾਂ ਦੇ ਬਣਦੇ ਨਹੀਂ ਹੈਗੇ, ਉਹਨੇ ਫਾਇਦਾ ਲੈਂਦੇ ਥੋੜਾ ਜਿਹਾ ਸਾਡਾ ਵੀ ਤੁਹਾਨੂੰ ਆਉਂਦੇ ਬਣਾਉਣੇ।
ਹੂੰ ਇਹ ਗੱਲ ਹੈਗੀ ਆ।
ਗੋਭੀ ਦੇ ਪਕੌੜੇ ਆ।
ਲਓ ਜੀ, ਬਣਾ ਗੋਭੀ ਵਾਲੇ ਆ,
ਹਾਂ, ਦਰਅਸਲ ਗੋਭੀ ਲਿਆ ਤਾਂ ਰਾਤ ਬਣਾਉਣ ਨੂੰ,
ਪਰ ਬੱਬਲ ਨੇ ਪਕੌੜੇ ਦੇ ਉਹਦੇ ਤੇ ਪਤਾ ਨਹੀਂ ਦੱਸਦਾ ਵੀ ਕਿਆ ਕਿਆ ਲੱਗਿਆ ਵਾ ਤੇ ਇਹਨੂੰ ਹੈ ਵੀ ਕਿੱਥੇ ਲਿਖਿਆ ਵਾ ਨਾਮ
ਬਣਨੇ ਪਕੌੜੇ ਤੇ। ਹੂੰ
ਸ਼ੁਕਰ ਕਰ ਗੋਭੀ ਦਾ ਅਸੀਂ ਰਾਤ ਚੱਕਣੀ ਸੀ, ਜੁੱਤੀਆਂ ਵੱਜਣੇ ਤੇ ਗੋਭੀ ਦੇ ਨਾ।
ਇਹਦਾ। ਨਹੀਂ ਗੋ ਨਹੀਂ ਮੈਨੂੰ ਉਹ ਦੱਸੀ ਕਿਆ ਰੇਟ ਲਿਖਿਆ ਤਾ ਗੋਭੀ ਦਾ?
ਹਾਂ ਹਾਂ,
ਮੈਂ ਤਾਂ ਤੀਹ ਰੁਪਏ ਲਿਆ।
ਬਾ ਫਿਰ ਤਾਂ ਰੇਟ ਸਹੀ ਹੈ ਯਾਰ, ਪੱਚੀ ਰੁਪਏ ਕਹਿੰਦੇ,
ਉੱਥੇ ਕਿੰਨਾ ਦਾ ਫੇਰ ਉਹਨੇ ਜਦ ਆਪਣੇ ਇਕੱਠੀ ਲੈਣੀ ਸੀ।
ਉਹ ਤਾਂ ਵੱਖ ਗੱਲ ਸੀ। ਹਾਂ,
ਨਹੀਂ,
ਪੰਜਾਹ ਰੁਪਏ ਦੀ ਨਾ ਆਕਾ ਉੱਥੇ ਵੀ ਮਾਰਦੇ ਤੇ ਕੱਲ ਆਪਣਾ ਇੱਥੇ।
ਹੂੰ, ਜ਼ਿਆਦਾ ਹੋ ਗਈ ਨਾ ਹੁਣ।
ਹੂੰ
ਹੁਣ ਥੋੜੇ ਦਿਨ ਪਹਿਲਾਂ ਵਿਆਹਾਂ ਵਿੱਚ ਆਪਾਂ ਨੇ ਹਲਵਾਈਆਂ ਨੂੰ ਦੇਖਦੇ ਰਹੇ, ਉਹ ਨਾਲ ਪਾਣੀ ਵੀ ਰੱਖਦੇ ਤੇ ਹੱਥ ਸਾਫ਼ ਕਰਨ ਨੂੰ ਨਾਲ ਦੀ ਨਾਲ।
ਆਓ ਤਾਂ ਵੀ ਰੱਖ ਲਿਆ ਹੋਣਾ, ਉਹ ਵੀ ਨਿੱਘਾ ਨਿੱਘਾ ਇੱਕ।
ਹਾਂ, ਨਿੱਘਾ ਪਾਣੀ ਨਹੀਂ, ਟੂਟੀ ਵਾਲਾ ਚਲੋ ਨਿੱਘਾ ਹੀ ਹੈ। ਇਹਦੇ ਨਾਲ ਆਇਆ ਹੁੰਦਾ ਵੀ ਜਿਹੜੀ ਆਹ ਝਰਨੀ ਆ, ਇਹ ਲਿਬੜਦੀ ਨਹੀਂ ਹੈਗੀ।
ਹਾਂ ਹੋ ਗਿਆ। ਹੂੰ ਇਹ ਵੀ ਗੱਲ ਹੈਗੀ
ਝਰਨੀ ਹੈਗੀ ਥੋੜੀ ਬੜੀ, ਨਾਲ ਮੈਂ ਕਰਛੀ ਨਾਲ ਕੰਮ ਚਲਾਉਂਦਾ ਲਾਉਣ ਨਾਲ।
ਇਹਦਾ ਮਤਲਬ ਪਤਾ ਚਿਮਨੀ ਨੇ ਬੰਦੇ ਕਰਤੀ।
ਚਿਮਨੀ ਬੰਦ ਕਰਤੀ ਇਹ,
ਹੈ ਗੱਲ ਤਾਂ ਵੈਸੇ ਚਿਮਨੀ ਬੰਦ ਨਹੀਂ ਕਰਨੀ ਚਾਹੀਦੀ ਸਾਨੂੰ ਇਹ,
ਹੂੰ,
ਚਿਮਨੀ ਤੇ ਚਲਾਈ ਨਹੀਂ ਹੈਗੀ ਕਦੇ।
ਜਾਂ ਤਾਂ ਫਿਰ ਤੈਨੂੰ ਮੋਗਾ ਕੱਢ ਕੇ ਦੂਈ ਚਿਮਨੀ ਦਾ ਅਰੇਂਜਮੈਂਟ ਕਰ ਆਪਣਾ।
ਜਿਹੜੀ ਉਹਦੇ ਵਾਲੀ ਹੁੰਦੀ ਆ ਇਲੈਕਟ੍ਰੋਨਿਕ ਚਿਮਨੀ ਲਾ ਲਾਂਗੇ।
ਹੂੰ ਹੂੰ
ਚੱਕਰ ਗੱਲ ਇਹ ਤਾਂ ਅਸੀਂ ਕਦੇ ਕਦੇ ਚੁੱਲ੍ਹਾ ਬਾਲਦੇ ਵੀ ਜਦ ਮੀਂਹ ਮੂੰਹ ਪੈਂਦਾ, ਫਿਰ ਇੱਕ ਚੀਜ਼ ਦਾ ਡਰ ਹੈ ਵਿੱਚ ਛਾਪਕੀ ਨਾ ਹੋਵੇ, ਕੋਈ ਕੀਟ ਪਤੰਗਾ ਨਾ ਹੋਵੇ। ਉਹ ਥੱਲੇ ਜੇ ਤਾਂ ਰੋਜ਼ ਬਾਲਦੇ ਨੇ ਫੇਰ ਨਹੀਂ ਰਹਿੰਦੇ ਉਹ, ਜੇ ਕਦੇ ਕਦੇ ਬਾਲੇ ਫਿਰ ਡਰ ਲੱਗਿਆ ਰਹਿੰਦਾ ਤਾਂ ਜਿਵੇਂ ਆਹ ਚੀਜ਼ ਬਣਾਉਂਦੇ ਕੋਈ ਸਬਜ਼ੀ ਪਈ ਆ, ਫਿਰ ਔਖਾ ਲੱਗਦਾ ਤਾ।
ਹੂੰ ਹੂੰ ਇਹ ਗੱਲ ਹੈਗੀ ਆ, ਸਮਝ ਗਿਆ ਮੈਂ ਤੈਨੂੰ, ਉਹ ਤਾਂ ਗੱਲ ਤੇਰੀ ਠੀਕ ਆ, ਨਵੇੜੇ ਦਿੱਤਾ ਕੰਮ।
ਫਿਰ ਮੈਂ ਲੈਂਟਰੇ ਪਾਤਾ,
ਇਨਵਰਟਰ ਵੀ ਆਪੇ ਲੱਗਦਾ ਮੈਨੂੰ ਪਾਇਆ
ਮੇਰਾ ਆਪ ਹੀ ਪਾਇਆ ਹੋਇਆ
ਮੈਂ ਦੇਖ ਲਿਆ।
ਘੱਟ ਘੱਟ ਕੋਈ ਨਹੀਂ ਹੈਗਾ ਇੱਥੇ। ਹਾਂ, ਚਾਚਾ ਦਾ ਮੈਂ ਚਾਚਾ ਫੋਨ ਕਰਦਾ, ਪਤਾ ਨਹੀਂ ਕਾਹਦੇ ਕਰਦਾ, ਚੱਲ ਮੈਂ ਗੱਲ ਕਰਦਾ।
ਹੋ ਗਿਆ ਮੈਨੂੰ।
ਬਸ ਫੋਨ ਬਹੁਤ ਵੱਜਦੇ ਆ। ਰੁਪਿੰਦਰ ਸਿੰਘ ਰੱਖੜ ਨਵੇਂ ਸਾਲ ਦੀਆਂ ਵਧਾਈਆਂ ਦੇਣ ਵਾਸਤੇ ਫੋਨ ਆ ਗਿਆ ਮਾਸੀ ਦੇ ਮੁੰਡੇ ਦਾ। ਹੈਲੋ ਜੀ,
ਹੈਪੀ ਨਿਊ ਇਅਰ ਵੀਰ ਜੀ।
ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਨਵੇਂ ਸਾਲ ਦੀਆਂ।
ਤੁਹਾਨੂੰ ਵੀ ਜੀ, ਸਾਰੇ ਟੱਬਰ ਨੂੰ ਜੀ।
ਠੀਕ ਆ, thank you. ਮੈਂ ਪੁੱਗੇ ਤੈਨੂੰ ਇੱਕ ਗੱਲ ਕਹੀ ਸੀ, ਆ ਦੇਖ ਤਾਂ ਪਾਣੀ ਉਰੇ ਮੈਸਾਂ ਬੰਨਣੀਆਂ ਪਹਿਲਾਂ ਮੁ ਤੈਨੂੰ ਨਾ ਬਾਹਰ ਤੁਹਾਡੇ ਵੀ ਸਾਰੇ ਪਰਿਵਾਰ ਨੂੰ ਵਿੱਚੇ ਹੋਰ ਕੰਮ ਉਲਝਿਆ ਬਾਹਰ।
ਮੰਨੂ ਜੀ।
ਪ੍ਰਿੰਸ ਸਾਹਿਬ ਅੱਜ ਉੱਥੇ ਨੂੰ ਜਾਣਾ ਨਾ ਅਸੀਂ, ਹਜ਼ੂਰ ਸਾਹਿਬ ਨੂੰ ਜਾਣਾ।
ਨਹੀਂ ਵੀਰ, ਫਿਰ ਕੰਮ ਚੱਲਦਾ ਮੇਰਾ ਜੀ।
ਮੈਂ ਦੇਖ ਲਾ ਫੇਰ ਨਾ ਬਾਅਦ ਚ ਰੌਲਾ ਪਾਈ, ਗੱਡੀ 'ਚ ਅਸੀਂ ਉਲਟਦੇ ਨੇ ਜਾਣਾ, ਬਹੁਤੇ ਬੰਦੇ ਨਹੀਂ ਹੈਗੇ।
ਨਹੀਂ ਵੀਰ, ਫਿਰ ਇੱਧਰ ਮੇਰੇ ਬਿਨਾਂ ਹੁਣ ਪਿੱਛੇ ਨਹੀਂ ਨਾ ਹੈਗਾ ਡਰਾਈਵਰ ਰੱਖਿਆ, ਬਾਪੇ ਚਲਾਉਂਦਾ।
ਇਹ ਵੀ ਗੱਲ ਤੇਰੀ ਠੀਕ ਹੈ।
ਹਾਂ, ਫਿਰ ਉੱਧਰ ਟਾਈਮ ਲੱਗ ਜਾਣਾ, ਮੇਰਾ ਕੰਮ ਹੋ ਜਾਣਾ।
ਕਾਲਾ ਕਾਲਾ ਬਾਈ ਕਿੱਧਰ ਜਾਂਦਾ? ਕਾਲਾ ਬਾਈ ਕਿੱਧਰ ਜਾਂਦਾ ਫਿਰ?
ਇਹ ਮੀਆਂ ਪਰ ਜਾਂਦਾ ਵੀਰ।
ਅੱਛਾ ਚਲੋ ਡਿਊਟੀ ਪਰ ਆ ਵੀ।
ਹਾਂਜੀ ਹਾਂਜੀ।
ਚਲ ਠੀਕ ਆ, ਕੋਈ ਗੱਲ ਨਹੀਂ, ਠੀਕ ਆ। ਤੇਰੀਆਂ ਮੁਬਾਰਕਾਂ ਭਾਈ ਪਰਵਾਨਾ ਨੂੰ ਨਵੇਂ ਸਾਲ ਦੀਆਂ।
ਸਾਰਿਆਂ ਨੂੰ ਕਹਿ ਦਿਓ ਭਾਬੀ ਨਾਲ ਨੂੰ ਜੀ। ਠੀਕ ਹੈ ਜੀ।
ਸਾਰਿਆਂ ਨੂੰ ਕਹਿ ਦੂੰਗਾ, ਵਿੱਚੇ ਤੂੰ ਵੀ ਕਹਦੀ ਸਾਰਿਆਂ ਨੂੰ ਇੱਧਰ ਜਿਹੜੇ ਜਿਹੜੇ ਨੂੰ ਟੱਕਰ ਗਏ।
ਠੀਕ ਹੈ, ਠੀਕ।
ਓਕੇ ਹਨਾ, ਓਕੇ ਵੀਰੇ। ਲਓ ਜੀ, ਮਾਸੀ ਦੇ ਮੁੰਡੇ ਦਾ ਆ ਗਿਆ ਹੈ। ਮੈਂ ਤਾਂ ਬਹੁਤ ਗਲਤ ਕੰਮ ਕਰਦਾ ਮੈਂ ਮੈਂ ਤੈਨੂੰ ਗੱਡੀ ਤਾਂ ਹੀ ਪਹਿਲਾਂ ਖੜਾਉਣ ਲੱਗੇ ਦੱਸੇ ਵੀ ਇੱਥੇ ਮੱਝਾਂ ਬਣਾਉਣੀਆਂ, ਇੱਧਰ ਗਿੱਲਾ ਨਹੀਂ ਕਰਨਾ ਆਪਾਂ ਨੇ, ਪਰ ਤਾਂ ਚੱਕ ਤੇ ਫੱਟੇ। ਚੱਲ ਅੱਜ ਤੇਰੀ ਤਾਂ ਸਰਵਿਸ ਚੰਗੀ ਉਹ ਕਰਤੀ ਤੇ ਇਹਦੀ ਮੋਟਰ ਮਾਟਰ ਬੰਦ ਕਰਤੀ ਉਦਾਂ। ਬੱਲੇ ਬੱਲੇ ਬੱਲੇ, ਪਤਾ ਨਹੀਂ ਕਿੱਥੇ ਤੱਕ ਚਲੇ ਗਿਆ ਹੋਣਾ ਪਾਣੀ।
ਸਾਡੇ ਖੇਤਾਂ 'ਚ
ਹੋਰ ਚੱਲ ਉਹਨੂੰ ਬੰਦ ਕਰਦੇ ਹੁਣ, ਦੇਖਦੇ ਕਿਆ ਕਰਦੇ ਆ। ਟਰੈਕਟਰ ਮੋਟਰ ਬੰਦ ਕਰਨੀ ਪੈਣੀ ਪੁੱਤ। ਹੁਣ ਆਪਾਂ ਚੱਲੀਏ ਬੰਦ, ਇੱਕ ਤਾਂ ਸਿਲੰਡਰ ਲੈ ਕੇ ਆਈ ਵੀਰ ਬਣ ਕੇ ਹਨਾ।
ਹੂੰ, ਕਿਹਦੇ ਬੱਤੇ
ਤੇ ਹਾਂ ਉਹ ਤਾਂ ਚੋਈ ਦਾ ਭਰੀ ਪਈ ਸਾਰੀ, ਉਹ
ਬੰਗਲੇ ਬੈਠੇ ਨੇ
ਪੂਰੀ ਭਰੀ, ਬੰਗਲੇ ਬੈਠੇ ਤੇ ਕਹਿੰਦਾ ਸਾਰੀ ਦਾ ਭਰੀ ਪਈ ਆ, ਉੱਤੇ ਟੁੱਟ ਗਿਆ ਸਾਰਾ, ਉਤਰ ਗਿਆ ਪਾਣੀ, ਟੁੱਟ ਗਿਆ ਜਾਂ ਤੋੜਤਾ ਕਿਸੇ ਨੇ, ਹੁਣ ਰੱਬੇ ਜਾਣਦਾ।
ਪਾਣੀ ਫੇ ਪਾਈਪਾਂ ਨੂੰ ਲੱਗ ਗਿਆ ਉੱਥੇ।
ਹਾਂ
ਉੱਥੇ ਤੱਕੇ ਬੰਗਲੇ ਬੈਠੇ ਆ।
ਉਹ ਪਰਾਲੀ ਵਿੱਚ ਵੀ ਬੜਿਆ ਖੜਾ, ਜਿਹੜੀ ਵਿਹਲਾ ਪਿਆ ਉਹਦੇ 'ਚ ਵੀ ਖੜਾ ਪਾਣੀ ਦਾ।
ਹਾਂ ਇਹ ਵੀ ਇਹ ਵੀ ਗੱਲ ਹੈਗੀ। ਹਾਂ ਅਰੇ ਹੁਣ ਜੀ ਕਣਕ ਆ ਜਿਹੜੀ ਉਹ ਚੋਈ ਵਾਲੀ ਇੱਧਰਲੇ ਪਾਸੇ ਹੈ ਨਹੀਂ ਜੀ, ਉਹ 'ਚ ਪਾਣੀਓ ਪਾਣੀ ਭਰ ਕੇ ਖੜ ਗਿਆ ਜੀ, ਟੋਬੇ ਦਾ ਨੱਕਾ ਟੁੱਟ ਗਿਆ। ਚੱਲ ਮੇਰੇ ਭਾਈ, ਆਹ ਕੰਮ ਵੀ ਸਾਡੇ ਰਹਿੰਦਾ ਸੀਗਾ ਜ਼ਰੂਰੀ, ਇਹ ਵੀ ਮਹਾਂ ਜਾਂਦੇ ਜਾਂਦੇ ਨਿਬੇੜ ਲਈਏ, ਫਿਰ ਵਿੱਕੀ 'ਤੇ ਬਹੁਤਾ ਪ੍ਰੈਸ਼ਰ ਨਹੀਂ ਪਊਗਾ ਪਿੱਛੇ ਤੇ। ਤੇ ਪਾਪਾ ਜੀ ਫਿਰ ਕਿਸੇ ਭਈਏ ਵੀ ਲਾ ਕੇ ਛੜਕਾ ਦੇਣਗੇ, ਤੇ ਨਾਲੇ ਸਿਲੰਡਰ ਵੀ ਲਿਆਏ ਅਸੀਂ, ਸਮਾਨ ਸਾਡਾ ਕਾਫੀ ਅੱਜ ਝੱਟ ਜੀ ਮਾਰਤੀ। ਤੇ ਇਸੇ ਬਾਅਦ ਵਿੱਚ ਜਾ ਕੇ ਹੁਣ ਅਸੀਂ ਗੱਡੀ ਦੀ ਤਿਆਰੀ ਕਰਨੀ ਹੈ ਜੀ। ਗੱਡੀ ਧੋ ਹੋ ਗਈ ਕਰਾਂ, ਦੋ ਆਪਾਂ ਘਰ ਨੂੰ ਲੈ ਜਾਣੇ ਆ।
ਦੋ
ਹਾਂ, ਹੋਰ ਆਪਾਂ ਚਾਰ ਲਾ ਦੇਣੇ, ਹਾਂ ਪੰਜ ਲਾ ਦੇਣੇ ਉਰੇ, ਪੰਜ ਲਾ ਦੇ।
ਹਾਂ ਪੰਜ ਲਾਉਣੇ ਆ ਨਾ।
ਹਾਂ ਹਾਂ ਹਾਂ
ਇੱਥੇ ਜਾਊਂਗਾ ਫਿਰ ਸੱਤ ਦੇ ਆਉਂਦੇ ਹੈ।
ਚਲੋ ਬਹੁਤ ਠੀਕ ਆ।
ਆਹੋ ਸੱਤ ਆ।
ਅੱਜ ਬਲੌਗ ਸਾਡਾ ਸਲੋ ਸਲੋ ਹੀ ਬਣ ਰਿਹਾ।
ਉਹ ਠੰਡ ਕਰਕੇ
ਹਾਂ, ਤੂੰ ਠੰਡ ਕਰਕੇ ਸਲੋ ਬਣ ਰਿਹਾ ਕੰਮ।
ਠੰਡ ਕਰਕੇ ਸਲੋ ਬਣਦਾ।
ਆਪਾਂ ਨੇ ਖਾਸੇ ਖਿੱਚਦੇ ਇੱਧਰ ਉੱਧਰ ਵਾਲੇ, ਮਤਲਬ ਬਲੌਗ ਛੋਟਾ ਜਿਹਾ।
ਕੱਲ ਬਹੁਤ ਤੇਜ਼ ਚੱਲਿਆ।
ਨਾਲੇ ਹਲਕੀ ਆ
ਉਹ ਫਿਰ ਬੜੇ ਫੱਟੇ ਹੋਰ ਤਰ੍ਹਾਂ ਦੇ ਆ ਨਾ, ਇਹ ਲੰਬੇ ਹੋਣੇ, ਵੱਢ ਟੁੱਕ ਨਹੀਂ ਹੋਣੇ। ਆਹ ਦੇਖਣ ਪੂਰੀ, ਹਾਂ ਪੂਰੀ ਪੂਰੀ ਹੋਣਾ ਨਾ ਨਾ ਬਸ ਠੀਕ ਆ, ਓਕੇ,
ਇਹਦੇ ਨਾਲ ਦੀ ਸੇਮ।
ਬਿਲਕੁਲ ਬਿਲਕੁਲ ਬਿਲਕੁਲ।
ਅਸੀਂ ਨਾ ਪਰ
ਹੁਣ ਇਹ ਦੇਖੀ ਮਾੜਾ ਜਿਹਾ ਕਿ ਵੀ ਆਪਾਂ ਨੇ ਥੋੜੀ ਜਿਹੀ ਥੱਲੇ ਬੈਠ ਕੇ ਸਿਰ ਵੀ ਨਾ ਲੱਗਦਾ ਹੋਵੇ, ਥੋੜੀ ਜਿਹੀ ਉੱਚੀ ਕਰਕੇ ਪਾ ਲਈਏ ਇਹਨੂੰ। ਦੇਖ ਤਾਂ, ਹਾਂ ਪਹਿਲਾਂ ਪਤਲਾ ਪਾਸਾ ਪਾ ਲਾ ਬੁੱਗੇ ਉਹ ਗੁਰੂ। ਹਾਂ ਐਨ ਸਿਰੇ ਪਰ ਸਿਰੇ ਪਰ ਲੈ ਜਾ ਨਾ। ਹਾਂ ਐ ਬਣਨੀ ਹੈ ਗੱਲ। ਕਿਆ ਹੋਊਗਾ, ਮਾੜੀ ਜਿਹੀ ਛਿੱਲਣੀ ਪਊਗੀ ਥੋੜੀ ਜਿਹੀ ਨਾ, ਮਾੜੀ ਜਿਹੀ ਛਿੱਲਣੀ ਪਊਗੀ, ਥੋੜੀ ਜਿਹੀ ਮੋਟੀ ਹੈ।
ਬਾਈ ਲਾ ਦੇਖੀ
ਹਾਂ ਬਣ ਜੂ ਗੱਲ,
ਮਾਰੋ ਕੱਟ ਮਾਰੋ ਮੜੀ।
ਇੱਥੇ ਤਾਂ ਪੂਰਾ ਪੂਰਾ ਹੀ ਆ ਹੁਣ।
ਹਾਂ, ਕੱਟ ਮਾਰ।
ਨਹੀਂ ਛੋਟੀ ਆ ਇਹ, ਇਹ ਵੀ
ਆ ਦੇਖੋ ਬਾਕੀ ਛੋਟੀ ਹੈ
ਲਾ ਕੇ ਦੇਖ ਨਾ, ਇੱਧਰ ਪਾ ਕੇ ਦੇਖਣ ਲੱਗ ਦੇਖ ਲਾ।
ਇੱਥੇ ਤਾਂ
ਉਹ ਵੀ ਛੋਟੀ ਆ ਬਾਈ, ਉਹ ਵੀ ਛੋਟੀ ਆ, ਫਿਰ ਥੋੜੀ ਜਿਹੀ ਬੜੀ ਚਾਹੀਦੀ ਆ ਉਹ ਪੂਰੀ ਪੂਰੀ, ਉਹ ਵੀ ਇੰਚ ਕੱਢ ਨੂੰ।
ਆ ਵੀ ਛੋਟੀ
ਇਹਦਾ ਗੱਲ ਆ ਵੀ ਜੇ ਕਿਤੇ ਜੰਪ ਜਾਂ ਵੱਜਿਆ ਉੱਪਰ ਤੇ ਸਿਰ ਪਰ ਜਾਵੇ ਸਾਰਾ ਸਮਾਨ ਸਾਡੇ। ਥੋੜੀ ਜਿਹੀ ਬੜੀ ਚਾਹੀਦੀ ਉਹਦੇ ਨਾਲ ਤੇ ਚਾਰ ਕ ਚਾਰ ਕੁ ਉਂਗਲ ਲਿਆਈ
ਕਿੱਥੇ ਆ ਉਹ?
ਉਹ ਮੱਕੀ ਹੋਈ ਭਾਈ
ਓਏ ਦਹੀਂ। ਹਾਂ ਦਹੀਂ
ਚਾਰ ਕੁ ਬੜੀ
ਦਿਖਾਉਂਦਾ ਬਾਈ, ਕੱਢ ਦੇਣੀ ਬਾਈ ਕੋਲ ਤਾਂ ਸਾਰਾ ਕੁਝ ਸਮਾਨ ਪਿਆ।
ਵਧੀਆ। ਬੈਠਣਾ ਬੁੱਠਣਾ ਨਹੀਂ ਬਾਈ ਅਸੀਂ ਇਹਦੇ ਉੱਪਰ ਜਾਣੀ, ਭਾਵੇਂ ਹਲਕਾ ਵੀ ਮਿਲ ਜਾਵੇ ਤਾਂ ਵੀ ਦੇਖ ਲਓ ਕੋਈ ਦਿੱਕਤ ਨਹੀਂ।
ਨਹੀਂ ਨਹੀਂ ਹਲਕਾ ਆਹ ਵੀ ਮਿਲ ਜਵੇ ਚਾਹੇ, ਆਹ ਵੀ ਠੀਕ ਆ ਮੈਂ ਕਹਿੰਦਾ,
ਆ ਇਹਦੇ ਨਾਲ ਦੇਖ,
ਹਾਂ ਇਹ ਇਹ
ਆਹ ਠੀਕ ਆ।
ਦੇਖ ਲੈ, ਇਹਦੇ ਨਾਲ ਦੇਖ।
ਆਪਾਂ ਨੇ ਤਾਂ ਬੈਗ ਰੱਖਣੇ ਉੱਪਰ ਤੋਂ ਉੱਪਰ ਨਾ,
ਬਾਈ ਫਿਰ ਤਾਂ ਕੋਈ ਚੱਕਰ ਨਹੀਂ ਯਾਰ।
ਬੈਗ ਬੈਗ ਵਾਲਾ ਹੀ ਸਾਡਾ ਸਮਾਨ, ਕੋਈ ਜ਼ਿਆਦਾ ਉਹ ਨਹੀਂ ਹੈਗਾ
ਬੈਗ ਰੱਖਣੇ ਆ।
ਆ ਲੈ ਵਧੀਆ
ਬਸ। ਹਾਂ
ਫੱਟਾ ਲੰਬਾ ਹੋਣਾ ਨਹੀਂ ਬਾਈ ਇਹਨਾਂ।
ਅੱਛਾ, ਫੱਟੇ ਇੰਨੇ ਲੰਬੇ ਹੋਣੇ ਨਹੀਂ, ਗੱਲ ਠੀਕ ਆ ਭਾਜੀ ਦੀ।
ਤੇ ਪੰਜ ਦੀ
ਇਹਦਾ ਆ ਗਈ ਦੂਰ
ਚੱਲ ਗੁੱਡ
ਬਸ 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 ਬਸ।
ਬਾਈ। ਹੈ ਰੱਸੀਆਂ ਵੀ ਹੈਗੀਆਂ ਮਾੜੀ ਮੋਟੀਆਂ ਪਈਆਂ ਕੁਛ?
ਇਹ ਰੱਸੀਆਂ ਮੇਰੇ ਪਾਸ ਰੱਸੀਆਂ ਦੇਖ ਲੈ ਉਹਨੂੰ।
ਹਾਂ ਹੈ ਹੀ ਨਹੀਂ, ਫੇਰ ਘਰੇ ਜਾਣਾ ਪੈਣਾ ਨਾ, ਘਰ ਤੇ ਹੀ ਲੈਣੇ।
ਫੱਟੀ ਦੇ ਫੱਟੇ ਦਿਖਾਏ ਕਿੰਨੇ ਕੁ ਬੜੇ ਆ।
ਫੱਟੇ ਤਾਂ ਆਪਾਂ ਆਪਣੀ ਮਰਜ਼ੀ ਨਾਲ ਪਾਉਣੇ ਆ।
ਚੱਲ ਐਂ ਕਰਦੇ, ਬਾਕੀ ਤੂੰ ਦੇਖ ਉੱਥੇ ਕਿੰਨੀਆਂ ਫੱਟੀਆਂ ਇੱਥੇ ਰੱਖ ਹੋਣੀਆਂ, ਇਹਦੇ ਪਰ ਟੈਂਪਰੇਰੀ ਰੱਖ ਲੈ, ਬਾਕੀ ਘਰ ਜਾ ਕੇ ਬੰਨ ਲਾਂਗੇ। ਮਾੜਾ ਜਿਹਾ ਫਸਾ ਇਹਨੂੰ
ਆਹ ਤਾਂ ਲਾਓ
ਲਾ
ਕਿੰਨੇ ਫੁੱਟ ਦੀ ਹੈ?
ਇਹ ਚਾਰ ਦੇ ਇੱਧਰ ਛੋਟੇ ਦੇ ਦੋ
ਹਾਂ, ਉਹ ਫੱਟੇ ਕਿੰਨੇ ਲੰਬੇ ਚਾਹੀਦੇ ਆ?
ਯਾਰ, ਤਿੰਨ ਤਿੰਨ ਫੁੱਟੇ ਨਹੀਂ ਹੋਣਗੇ ਬਾਈ ਕੋਲ?
ਹੈਗੇ, ਤਿੰਨ ਦੇ ਵੀ ਢਾਈ ਦੇ ਦੋ ਦੇ ਜਿਹੜਾ ਮਰਜ਼ੀ ਦੇ ਦਾ।
ਬਸ ਤਿੰਨ ਦੇ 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 ਦੂੰ, ਅਸੀਂ ਬਹੁਤੀ ਵੀ ਨਹੀਂ ਕਰਨੀ ਜਗਾੜ।
ਆਪਣਾ ਤਾਂ ਬੈਗ ਦੀ ਹੈ ਚਾਰ ਪੰਜ।
ਉਹ ਤਿੰਨ ਦੇ ਸਾਹਮਣੇ ਹੈ, ਪਰ ਤਿੰਨ ਦੇ ਖੜੇ ਇੱਕ ਫਰਕ ਚੱਕ ਲੈ।
ਹੂੰ ਕਿਆ ਹਾਲ ਆ ਰਾਜੂ ਤੇਰਾ?
ਸਹੀ ਗੱਲ ਵੀਰੇ, ਕੀ ਹਾਲ ਹੈ ਜੀ?
ਠੀਕ ਹੈ।
ਵਧੀਆ ਸਰ।
ਆ ਦੇਖਦਾ ਆ ਦੂਆ ਪੈ ਗਿਆ ਨਾ ਤੇਰੇ ਕੋਲ? ਨਹੀਂ ਚਾਰ ਨਾ ਬਗੋ, ਚਾਰ ਵਾਲਾ ਨਾ ਕਰ, ਫਿਰ ਇੱਥੇ ਦੇ ਬੈਠਣ ਨੂੰ ਬੜਾ ਔਖਾ ਹੋਣਾ ਸਾਲਾ।
ਇਹਦੇ ਥੱਲੇ ਵੱਟ ਜਾਇਆ ਕਰਨਾ।
ਹਾਂ ਤਿੰਨ ਵਾਲੇ ਰੱਖ ਲੈ, ਉਹ ਆਪਾਂ ਬਹੁਤੀ ਗਾਹਾਂ ਨਹੀਂ ਲੈ ਕੇ ਆਉਣੀ ਹੈਗੀ, ਮੰਨ ਮੇਰੀ ਗੱਲ। ਤਿੰਨ ਵਾਲੀਆਂ ਰੱਖ ਬਸ, ਤਿੰਨ ਦਾ ਜਗਾੜ ਰੱਖ, ਬਹੁਤ ਆ ਬਸ ਤਿੰਨ ਤਿੰਨ ਉਹ ਤਿੰਨ ਵਾਲੀਆਂ ਹੀ ਇਹੀ ਆ, ਉਹਦਾ ਚਾਰ ਦੀਆਂ ਉਹ ਕੈੜ ਦੀਆਂ ਨਹੀਂ, ਕਿਉਂਕਿ ਚਾਹੀਦਾ ਨਹੀਂ ਨਾ ਸਾਨੂੰ ਉਹ, ਸਾਨੂੰ ਚਾਹੀਦੀਆਂ ਛੋਟੀਆਂ।
ਬਸ ਇੰਨਾ। ਚਾਰ ਇਹ ਚਾਰ ਦੀਆਂ, ਚਾਰ ਦੀਆਂ, ਚਾਰ ਦੀਆਂ ਬਾਈ, ਚਾਰ ਦੀਆਂ ਛੋਟੀਆਂ ਚਾਰ ਦੀਆਂ।
ਉਹ ਲਿਆ ਚੱਕ ਕੇ ਦੋ ਤਿੰਨ ਦੇਖੋ ਰੱਖ ਕੇ ਮੜੇ ਜਿਹੇ
ਆਈ ਲਾ ਲਈਏ, ਲਾ ਕੇ ਦੇਖੋ ਬਾਈ,
ਲਾ ਲਓ ਯਾਰ, ਜਿਹੜੇ ਲਾ ਕੇ ਤਾਂ ਦੇਖੋ, ਚੱਕੋ ਤਿੰਨ ਵਾਲੀਆਂ ਆ, ਤਿੰਨ ਵਾਲੀਆਂ ਹੀ ਨਾ।
ਤਿੰਨ ਵਾਲੀਆਂ। ਹਾਂ,
ਚਲੋ ਦੇਖੋ ਰੱਖ ਕੇ ਆ ਕਿੰਨੀ ਕੀ ਜਗ੍ਹਾ ਬਣਦੀ ਯਾਰ, ਬਸ ਆਪਾਂ ਦੇਖ ਲੈਂਦੇ, ਨਹੀਂ ਚਾਰ ਵਾਲੀਆਂ ਲੈ ਲਾਂਗੇ ਉੱਥੇ ਕਿਆ ਏ।
ਇੱਕ ਲਾ ਕੇ ਦੇਖ ਲੈਂਦੇ।
ਇੱਕ ਇੱਕ ਦਾ ਗਿਆ, ਚੱਲ ਚੱਲ ਇੱਕੇ ਲਾ ਲਾ ਤੂੰ ਪਹਿਲਾਂ।
ਉਹ ਇੱਕ ਨਾਲ ਪਤਾ ਲੱਗਣਾ, ਦੋ ਤਿੰਨ ਚੱਕ ਕੇ ਫੇਰ ਪਤਾ ਲੱਗਣਾ।
ਗੱਲ ਵੀ ਠੀਕ ਹੈ।
ਹਾਂ ਠੀਕ ਆ,
ਇਹ ਕਿੰਨੇ ਵਾਲੀ ਹੈ ਜੀ?
ਚਾਰ ਫੁੱਟ ਦੀਆਂ ਤਾਂ
ਚਾਰ ਚਾਰ ਲਾ ਲਓ।
ਚੱਲ ਬਾਈ ਇਹੀ ਦੇ ਦੇ, ਚਾਰੇ ਦੇ ਦੇ, ਬਹੁਤ ਠੀਕ ਆ, ਡਨ ਚਾਰੇ ਠੀਕ ਆ।
ਰੱਸੀਆਂ ਵੀ ਝਿੜਕੇ ਬਾਈ।
ਹਾਂ ਬਸ ਮੈਂ ਤੁਹਾਨੂੰ ਕਹਿੰਦਾ ਤਾਂ
ਮੋੜ ਪਿੱਛੇ ਹਾਂ ਲਾ ਇੱਥੇ ਦੇ ਲਾ ਲਾ ਲਾ। ਰਾਜੂ ਦੀ ਵੀ ਸੇਵਾ ਲੱਗ ਗਈ ਅੰਦਰ ਜਾਂਦੇ ਜਾਂਦੇ ਦੀ, ਦੇਖ ਲੈ।
ਰਾਜੂ ਸਕੀਮੀ ਇਹ ਵੀ ਆ ਵੀ ਮੈਨੂੰ ਅੰਦਰ ਨਾ ਰੱਖਿਆ, ਮੈਂ ਇੱਥੇ ਨਿਬੜ ਜਿਓ ਥੋੜੀਆਂ ਇੰਨੀਆਂ। ਹਾਂ ਤਾਂ ਹੀ ਕਹਿਤਾ।
ਨਹੀਂ, ਇਹਦਾ ਕੋਈ ਚੱਕਰ ਨਹੀਂ ਹੈਗਾ।
ਨਹੀਂ
ਨਹੀਂ ਉਹ ਚੱਲ ਉਹ ਤਾਂ ਨਹੀਂ ਗੱਲ, ਹੂੰ ਅਸੀਂ ਵੀ ਗੱਲੇ ਕਰਦੇ ਆਂ।
ਅਸੀਂ ਤਾਂ ਹੂੰ ਆਪਣੀ ਗੱਲ ਕਰਨੀ ਬਸ।
ਉੱਪਰ ਦੀਆਂ ਫੱਟੇ
ਵਧੀਆ ਵਧੀਆ ਹੈ।
ਫੱਟੀ ਵੀ ਕਾੜੀ ਆ ਇਹ। ਇਹਨੂੰ ਪਾ ਦੇ
ਰੱਸੀ ਤਾਂ ਪਾਉਣੀ ਜੀ ਹੁਣ ਹੈ ਨਹੀਂ ਤੇ ਨਹੀਂ ਉਰੀ ਬੰਨਣੀ, ਤੇ ਦੋ ਰੱਸੀਆਂ ਘਰਾਂ ਪਈਆਂ, ਤਿੰਨ ਐ ਤਾਂ ਪਾ ਲੈਣੀ ਜਾਂ ਕਿੱਥੇ ਸੀ, ਬੱਲੀਆਂ ਨੂੰ ਵੀ ਬੰਨਣਾ ਹੈ ਟਿਕਾਣੇ ਤੇ।
ਇਹਨੂੰ ਜਿਹੜੀ ਬੰਦੀ ਹੈ ਬੰਦੀ ਫਿਰ
ਉਹਨੂੰ ਵੀ ਲਾ ਦੋਗੇ ਇੱਕ ਅੱਧੀ ਚੱਲ।
ਹੂੰ ਚੱਲ ਹੁਣ ਤੇ ਦੇਖ ਲਾ ਰੱਖ ਕੇ ਮਾੜਾ ਜਿਹਾ ਉੱਪਰ ਤੇ।
ਤੂੰ ਆਇਆ ਲੱਗੀ ਨਾ ਵੀ ਇਹਨੂੰ ਤਾਂ ਧਿਆਨ ਲਊ ਬੱਲੀ।
ਅੱਧਾ ਅੱਧਾ ਬਦਲ ਲੈ, ਬਿੰਗੀ ਇਹ ਬਦਲ ਲੈ।
ਰਾਜੂ ਦਾ ਕੰਮ ਕਰ ਗਿਆ।
ਕੋਈ ਨਾ ਕੋਈ
ਅੱਜ ਅੱਜ ਮੈਂ ਬਿੰਗੀ ਕਰਕੇ ਤੇ ਲੈ ਕੇ ਆਇਆ ਮੋੜ ਕੇ, ਤੂੰ ਬਿੰਗੀ ਕਰ ਲਿਆ। ਕੋਈ ਛੋਟੀਆਂ ਬੜੀਆਂ ਥੋੜੀਆਂ। ਅੱਛਾ, ਉਹ ਉਹ ਲੱਗੀ ਵੀ ਮੂਹਰੇ। ਠੀਕ ਹੈ ਠੀਕ ਹੈ ਠੀਕ ਹੈ,
ਇਹ ਟੱਕਰ ਵਾਲੀ ਖਿੱਚ ਲਈ ਸਾਰੀ ਉਹ
ਟੱਕਰੀ ਹੈ, ਮੈਂ ਸਮਝ ਗਿਆ। ਉਹ ਥੋੜਾ ਜਿਹਾ ਗਾਹਾਂ ਫਰਕ ਹੈ ਇਹਦਾ ਕੁਛ।
ਅੱਗੇ ਅੱਗੇ ਪਿੱਛੇ ਘੱਟ ਵੱਧ ਹੋਣਾ ਅੱਗੇ।
ਹਾਂ
ਆ ਦੇਖੋ
ਚੱਲ
ਇਹ ਲਾ
ਚੱਲ ਬਣ ਗਈ ਗੱਲ ਬਹੁਤ ਆ। ਕਿ ਚੌੜੀ ਜਿਹੀ ਲੈਣੀ ਕੋਈ, ਚੌੜੀ ਜਿਹੀ ਦੇ ਦਿੰਦਾ ਨਾ।
ਕਦੀ ਹੋਰ ਪਾਉਣੀ ਇਹਨਾਂ ਨੇ,
ਨਹੀਂ ਬਸ ਬਸ ਇੱਕੋ ਚਾਹੀਦੀ ਹੈ ਕਿ ਚੌੜੀ ਦੇ। ਆਹ ਆਹ ਚੌੜੀ ਦੇ ਦੇ, ਕੱਢ ਲੈ ਹਲਕੀ। ਆ ਲੈ ਆ ਲੈ ਲੈ ਚੌੜੀ ਕਰ ਗਿਆ। ਕਿਆ ਬੱਲੀ ਉਹ ਮਸਾਲਾ ਸੈਂਟਰ 'ਚ ਬਣਾਉਣੀ ਹੈ ਜੇ ਇੱਕ ਹੋਰ।
ਕਿੰਨੀਆਂ ਪੈ ਗਈਆਂ?
ਕਿਆ ਬਣ ਗਈ ਗੱਲ? ਓਕੇ ਆ।
ਜਾਂ ਬਾਕੀ ਮੋੜ ਦੇ। ਐਂ ਕਰੋ, ਤੰਗ ਫੱਟੀ ਕੱਢ ਲਾ, ਕੱਢ ਲਾ ਬਾਈ।
ਸੁਣ ਮੇਰੀ ਗੱਲ। ਹਾਂ ਲੈ ਇੱਕ ਹੋਰ ਨਹੀਂ, ਬੜੀ ਨਹੀਂ, ਚੌੜੀ ਦੇ ਇੱਕ, ਚੌੜੀ ਜਿਹੀ ਦੇਣੀ ਆ ਨਾ। ਲੈ ਫੜੀ ਓਏ,
ਪਤਾ ਠੀਕ ਆ
ਬਹੁਤੀ ਬਾਹਰ ਨਾ ਨਿਕਲਦੀ ਹੋਵੇ ਬੰਦ ਤਰ੍ਹਾਂ ਕੋਲ ਫਿਰ।
ਠੀਕ ਆ।
ਹਾਂ ਚੱਕ ਕੇ ਚੱਕ ਕੇ ਚੱਕ ਕੇ ਚੱਕ ਕੇ ਪੈ
ਨਹੀਂ ਠੀਕ ਆ, ਨਹੀਂ ਬਾਹਰ ਤਾਂ ਨਹੀਂ ਆਈ।
ਬਸ ਠੀਕ ਹੈ। ਸੱਟ ਮਾਰਦੇ ਦੂ ਇਹਦੇ ਗੱਲ ਮਾਰਦੇ ਸੱਟ ਗਾਂ ਭਜਾ ਕੇ। ਕਿਆ ਫਾਇਦਾ ਤੇਰਾ, ਸਮਝੇ ਤਾਂ ਨਹੀਂ ਕੋਈ ਗੱਲ ਨੂੰ। ਚੱਲ ਆਪਣਾ ਖਰਚਾ ਬਾਅਦ ਚ ਕਰਨਾ। ਗੜਬੜ ਹੋਈ ਵੀ ਸੀਗੀ। ਅੱਜ ਦਾ ਦਿਖਾਉਣਾ ਤੁਹਾਨੂੰ ਇਹ। ਆਹ ਦੇਖੋ, ਫਟ ਗਿਆ ਹੋਇਆ ਸੀਗਾ ਇਦਾਂ ਦੋਨੇ ਪਾਸੇ ਤੇ ਹੀ। ਇਹਦੇ ਨਾਲ ਹੁਣ ਇੱਧਰ ਹੋ ਗਿਆ ਕੰਮ। ਸਤਿ ਸ਼੍ਰੀ ਅਕਾਲ ਬਾਈ।
ਕੀ ਕਾਲ ਕੀ ਹਾਲ ਹੈ?
ਠੀਕ ਹੈ, ਵਧੀਆ।
ਹੋ ਗਈ ਲੈ।
ਉਹ ਯਾਰ ਕਰਦੇ ਸਵਾਰ ਕੇ ਉੱਪਰ ਦੇ ਥੱਲੇ ਤੱਕ। ਅੱਛਾ ਉਹ ਟੱਕ ਕਹਿੰਦਾ ਕਹਿੰਦਾ ਕਰਦਾ ਕੱਲ ਕੇ ਕੱਚਾ ਕਰਕੇ ਦਿਖਾਉਣਾ ਤੈਨੂੰ ਪਹਿਲਾਂ ਵੀ ਉਹ ਪੈਂਦਾ ਵਿੱਚ ਕਿ ਨਹੀਂ।
ਉਹ ਸਾਡੇ ਕੋਲ ਰੌਲਾ ਹੀ ਹੁੰਦਾ, ਕੰਮ ਘੱਟੇ ਹੁੰਦੇ।
ਕੰਮ ਘੱਟ ਰੌਲਾ ਜ਼ਿਆਦਾ ਤੁਸੀਂ ਪਾਉਂਦੇ ਆ।
ਮੈਨੂੰ ਤੇਰਾ ਪਤਾ ਅੱਛਾ, ਕੰਮ ਤਾਂ ਤੈਂ ਕਰਨਾ, ਮੈਂ ਥੋੜ੍ਹਾ ਕਰਨਾ।
ਆ ਫੇ ਤੂੰ ਤੂੰ ਕਾਹਤੇ ਕਹਿੰਦਾ ਵੀ ਬ- ਕਰ ਦੇ ਫਟਾਫਟ।
ਤੇ ਤੂੰ ਉਹਨੂੰ ਪੱਕਾ ਘਰ ਵਿੱਚ ਪਾ ਕੇ ਅੱਛਾ ਚੈੱਕ ਕਰਨਾ ਤੈਂ। ਠੀਕ ਹੈ।
ਚੱਲ ਛੱਡ ਦੇ।
ਕੱਢਦਾ ਨਹੀਂ ਇਹ ਵੀ ਨਵੀਂ ਨਵੀਆਂ ਕਾਢਾਂ ਕੱਢਦਾ ਇਹ ਮਿਸਤਰੀ ਸਾਡਾ।
ਇਹ ਅਰਜਨ ਦੀ ਕੋਲ ਜੋ ਆ, ਉਹ ਵੀ ਪਿੱਛੇ ਦੇ ਕੇ ਤੀਰ ਚਲਾਉਂਦਾ ਰਿਹਾ।
ਅੱਛਾ
ਉਹਦੇ ਵੀ ਕਹਿੰਦੇ ਪਿੱਛੇ ਅੱਖ ਦੀ ਗਿੱਚੀ 'ਚ, ਤਾਂ ਹੀ ਉਹਨੇ ਉਹ ਤੀਰ ਮਾਰਤਾ ਤਾ ਦੂਜੀ ਅੱਖ ਨਾਲ ਦੇਖ ਕੇ।
ਹਾਂ ਗੱਲ ਵੀ ਠੀਕ ਹੈ ਤੇਰੀ, ਮਾਰਦਾ ਇਹ ਵੀ ਗੱਲਾਂ
ਉਹ ਤਾਂ ਬੋਲਣਾ ਹੀ ਤਾਂ ਹੁਣ ਉਹਨੇ ਯਾਰ।
ਉਹਨੇ ਕਰਨੇ ਤੇ ਗੱਲ ਤਾਂ ਤੇਰੀ ਠੀਕ ਹੈ।
ਨਾ ਮੈਂ
ਇਹ ਲਓ ਜੀ, ਆਹ ਸਕੰਜਾ ਵੀ ਬਣਾਤਾ ਬਾਈ ਨੇ। ਤੇ ਆਹ ਵੀ ਜਗਾੜਾ ਚ ਆਲੂ ਪੱਟਣੇ ਵਾਲਾ ਜਗਾੜਾ ਇਹ ਇਹ ਵੀ ਤਿਆਰੀ ਤੁਰੀ ਜੀ ਹੋ ਰਹੀ ਹੈ ਇਹਦੀ। ਘਰ ਦੇ ਵੀ ਪੱਕਾ ਵੀਰ ਬਣ ਕੇ ਹੁਣ ਇਹਨੂੰ ਜਾ ਕੇ ਬੰਨੀਏ ਅਸੀਂ ਆਪਣੀਆਂ ਰੱਸੀਆਂ ਜੀਆਂ। ਲੇਟ ਹੁੰਦਾ ਜਾਂਦਾ ਸਾਡਾ ਕੰਮ ਬਹੁਤ।
ਕੱਲ੍ਹ ਕਿਆ ਕਰਦਾ ਤੂੰ?
ਉਹ ਅਸੀਂ ਅੱਜ ਵੀ ਸੀ ਲੇਟ ਹੀ ਤੁਰਨਾ ਦਾ ਚੱਕਰ ਇਹ ਆ, ਸਾਡੇ ਇੱਕ ਸਰਪੰਚ ਸਾਹਿਬ ਆਏ ਜਿਹੜੇ ਟ੍ਰੇਨਿੰਗ ਕਰਨ ਗਏ ਵੇ, ਉਹਨੂੰ ਚਾਰ ਵਜੇ ਛੁੱਟਣਾ ਉਹਨੇ, ਜਿਹਦੇ ਕਰਕੇ ਅਸੀਂ ਲੇਟ ਹੀ ਕਰਿਆ, ਡਿਲੇ ਕਰਿਆ ਵਾ ਕੰਮ। ਪਿਆਰ ਮੁਹੱਬਤ ਨਾਲ ਚੱਲ ਰਿਹਾ ਸਾਡਾ ਕੰਮ। ਹੁਣ ਇਸ ਸਮੇਂ ਮੈਂ ਪਹੁੰਚਿਆ ਹੋਇਆ ਸ਼੍ਰੀ ਚਮਕੌਰ ਸਾਹਿਬ ਵਿਖੇ, ਜਿੱਥੇ ਚਾਚਾ ਸਾਡਾ ਜੌਬ ਕਰਦਾ ਏ ਆਪਣਾ, ਜਿਹੜਾ ਸਾਡੇ ਕੋਲ ਸੇਵਾ ਕਰਾਉਣ ਵਾਸਤੇ ਇੱਧਰ ਉੱਧਰ ਜਾਂਦਾ ਆਲੇ ਦੁਆਲੇ, ਤੁਹਾਨੂੰ ਪਤਾ ਹੀ ਸਾਰਿਆਂ ਨੂੰ। ਤੇ ਉਹਦੀ ਡਿਊਟੀ ਹੈਗੀ ਹੈ ਵੀ ਆਹ ਮੰਡੀ ਦੇ ਵਿੱਚ ਟੈਂਕੀ ਹੈ ਜੀ, ਟੈਂਕੀ ਦੀ ਮੋਟਰ ਦਾ ਉਹ ਆਪਰੇਟਰ ਹੈਗਾ ਉਹ। ਤੇ ਅਸੀਂ ਚੱਲੇ ਹਾਂ ਜੀ ਲੁਧਿਆਣੇ ਨੂੰ, ਤੇ ਉਹ ਇੱਥੇ ਇਹਨਾਂ ਦੀ ਡਿਊਟੀ ਹੁੰਦੀ ਆ, ਰੂਮ ਹੈ ਚਾਚੇ ਦਾ, ਉਰੇ ਉਰੇ ਰਹਿੰਦੇ ਸਾਰੀ ਦਿਹਾੜੀ। ਤੇ ਮੰਤ ਵੀ ਹੋ ਗਿਆ ਰੈਡੀ, ਚਾਚਾ ਵੀ ਹੋ ਗਿਆ ਰੈਡੀ, ਗੱਡੀ ਦੇ ਵਿੱਚ ਲੱਗੇ ਆ ਬੈਠਣ। ਮਿਲਾਉਂਦਾ ਤੁਹਾਨੂੰ ਪਹਿਲਾਂ ਮੈਂ ਉਹਨਾਂ ਨੂੰ। ਤੇ ਲੁਧਿਆਣੇ ਤੋਂ ਅੱਜ ਕੁਝ ਸਮਾਨ ਲੈ ਕੇ ਆਉਣਾ ਹੈ ਅਸੀਂ, ਜਿਹੜਾ ਸਮਾਨ ਅਸੀਂ ਜਾਂਦੇ ਜਾਂਦੇ ਰਸਤੇ ਦੇ ਵਿੱਚ ਕੁਛ ਮਾੜਾ ਮੋਟਾ ਕਰਨਾ ਅਸੀਂ। ਕੱਲ੍ਹ ਨੂੰ ਅਸੀਂ ਤੁਹਾਨੂੰ ਪਤਾ ਹੀ ਆ ਵੀ ਉੱਧਰ ਨੂੰ ਚਲੇ ਜਾਣਾ, ਪਰ ਹੁਣ ਕੱਲ੍ਹ ਹੋ ਜਾਣੀ ਹੈ ਜਦੋਂ ਵੀਡੀਓ ਛੁੱਟਣੀ ਹੈ, ਤਾਂ ਸ਼ਾਇਦ ਤੁਹਾਡੇ ਲਈ ਅੱਜ ਹੀ ਹੋਊਗਾ ਉਹ। ਤੇ ਮਿਲੋ ਚਾਚੇ ਨੂੰ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਬਹੁਤ ਪਤਾ ਕੀ ਕਈ ਕਮੈਂਟ ਕਰਦੇ ਚਾਚੇ, ਸੁਣੀ ਲਿਖਣਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਦਾ ਖਾਲਸਾ।
ਹੂੰ ਹੂੰ
ਦਾ ਔਰ ਕਾ ਦੇ ਵਿੱਚ ਫਰਕ ਹੈ।
ਹੂੰ
ਦੇਖੋ ਕਈ ਜਗ੍ਹਾ ਕਾ ਬੋਲਦੇ, ਕਈ ਜਗ੍ਹਾ ਦਾ ਬੋਲਦੇ ਆ।
ਹੂੰ ਕਈ ਕਾ ਬੋਲਦੇ, ਕਈ ਦਾ ਬੋਲ।
ਹਾਂ, ਜੇਕਰ ਹੁਣ ਚਾਚੇ ਨੇ ਕਿਹਾ ਵਾਹਿਗੁਰੂ ਜੀ ਦਾ ਖਾਲਸਾ, ਦੇਖਣਾ ਵਾਹਿਗੁਰੂ ਜੀ ਕਾ ਖਾਲਸਾ, ਮੈਂ ਵੀ ਦਾ ਵੀ ਬੋਲੀ ਜਾਂਦਾ, ਮੈਂ ਕਾ ਵੀ ਬੋਲੀ ਜਾਂਦਾ। ਦੇਖੋ ਵੀ ਵਾਹਿਗੁਰੂ ਜੀ ਦਾ ਖਾਲਸਾ ਏ, ਦਾ ਹੈ ਨਾ, ਵੈਸੇ ਲਿਖਿਆ ਜਾਂਦਾ ਕਾ ਏ।
ਦਾ ਮੈਂ ਦਾ ਮੇਨ ਦਾ ਆ। ਉਹ ਫਿਰ ਜਿਹੜੀ ਫਾਰਸੀ ਚ ਕਾ ਆ ਜਾਂਦਾ ਨਾ, ਜਿਹੜੀ ਸ਼ਬਦ ਭਾਸ਼ਾ ਉਹ ਕਾ ਆ ਜਾਂਦਾ, ਗੁਰਮਤੀ ਗੁਰਮਤੀ ਲਿਪੀ ਚ ਕਾ ਆ ਜਾਂਦਾ, ਪੰਜਾਬੀ ਚ ਬੋਲਣ ਦਾ ਆ ਜਾਂਦਾ।
ਹਾਂ, ਇੱਥੇ ਗੱਲ, ਹਾਂ ਇੱਥੇ ਆ ਵੀ ਕਈਆਂ ਨੂੰ ਮਿਸਟੇਕ ਲੱਗਦਾ ਇਸ ਗੱਲ ਦੇ ਵਿੱਚ।
ਆਹ ਫਰਕ ਆ ਜੀ।
ਕਈ ਜਣੇ ਕਹਿ ਦਿੰਦੇ ਆ, ਕਹਿ ਬੈਠਦੇ ਆ ਬਈ ਉਹ ਨਹੀਂ ਦਾ ਨਹੀਂ ਬੋਲੀ ਦਾ, ਕਾ ਬੋਲੀ ਦਾ, ਕਾ ਨਹੀਂ। ਦੇਖੋ ਤੁਹਾਡੇ ਅੰਦਰ ਦੀਆਂ ਭਾਵਨਾਵਾਂ ਕੀ ਹੈ, ਬਸ ਉਹ ਹੋਣੀਆਂ ਚਾਹੀਦੀਆਂ ਹਨਾ।
ਬਾਣੀ ਚ ਬਾਣੀ ਚ ਕਾ ਆਉਂਦਾ, ਪੰਜਾਬੀ ਚ ਆਪਾਂ ਦਾ ਕਹਿ ਸਕਦੇ।
ਆਪਾਂ ਦਾ ਕਹਿ ਸਕਦੇ ਹਨਾ। ਤੇ ਮਿਲਾਉਂਦਾ ਬੰਤ ਬਾਈ ਨੂੰ ਵੀ, ਮਿਲੋ ਜੀ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਇਹ ਵੀ ਇਹਨੇ ਦੋਹੇ ਕਰਤੇ, ਇਹਨੇ ਦਾ ਵੀ ਕਹਿਤਾ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਕਹਿ ਮੈਂ ਗੱਲੇ ਨਿਬੇੜਤੀ, ਸਾਰੇ ਹੀ ਖੁਸ਼ ਰਹਿਣ।
ਇੱਕ ਇੱਕ ਮੰਨ ਲੂੰਗੀ ਦੋਹਾਂ ਚੋਂ
ਕਾ ਵੀ ਕਹਿਤਾ, ਦਾ ਵੀ ਕਹਿਤਾ।
ਚਲੋ ਵੀ ਹੁਣ ਟਾਈਮ ਹੋ ਗਿਆ ਜ਼ਿਆਦਾ।
ਠੀਕ ਨਹੀਂ ਚਾਚੇ?
ਹਾਂ, ਸਾਰੇ ਖੁਸ਼ ਰਹਿਣ।
ਚੱਲ ਰਿਹਾ ਟਾਈਮ ਆਪਣਾ ਦੋ ਵਜੇ ਕਿੰਨੇ ਵਜੇ ਟਾਈਮ ਦੱਸ ਪਹਿਲਾਂ ਕਿੰਨੇ ਹੋਇਆ?
ਹੂੰ
ਚਾਚਾ ਦੇਖੀ ਵੱਜ ਗਏ ਯਾਰ, ਉੱਪਰ ਦੋ
ਦਸ ਤਿੰਨ ਵੱਜ ਗਏ।
ਤਿੰਨ ਵੱਜ ਗਏ, ਬਸ ਘੰਟੇ 'ਚ ਆਪਾਂ ਨੇ ਸਿਰੇ ਮਾਰਨਾ। ਰਾਤ ਨੂੰ ਦਸ ਵਜੇ ਤੱਕ ਖੁੱਲੀ ਰਹਿੰਦੀ ਆ ਉਹ ਵੀ ਮਾਰਕੀਟ। ਮੇਰੀ ਗੱਲ ਤਾਂ ਸੁਣ, ਦੇਖ ਚਾਚੇ, ਹੁਣ ਉੱਥੇ ਤੇ ਸਮਾਨ ਜਿਹੜਾ ਲੈ ਕੇ ਆਉਣਾ, ਗੱਡੀ 'ਚ ਬੈਠ ਕੇ ਯਾਦ ਕਰ ਲਓ ਵੀ ਕਿਹੜੀ ਕਿਹੜੀ ਚੀਜ਼ ਦੀ ਆਪਾਂ ਨੂੰ ਜ਼ਰੂਰਤ ਆ। ਇੱਕ ਆਪਾਂ ਨੇ ਹੁਣ ਰਸਤੇ ਦੇ ਵਿੱਚ ਏਟੀਐਮ ਦੇ ਉੱਪਰ ਆਪਾਂ ਨੇ ਮਾੜੀ ਜਿਹੀ ਪੇਮੈਂਟ ਕਢਾਉਣੀ ਆ।
ਉਹ ਤਾਂ ਫਿਰ ਹੁਣ ਤੇਰੇ ਗਾਹਾਂ ਹੀ ਨਿਕਲੂਗੀ, ਉਰੇ ਕਢਾ ਲਈਏ।
ਉਹ ਕਿਉਂ ਇੱਥੇ ਕਢਾ ਲੈਣੀ ਮੈਂ, ਉਹ ਸਾਹਮਣੇ ਏਟੀਐਮ ਆ ਜਿਹੜਾ।
ਹਾਂ ਸੱਚ, ਇੱਥੇ ਹੈਗਾ ਹੈਗਾ।
ਹਾਂ ਠੀਕ ਹੈ ਨਾ। ਚਲੋ ਬੈਠੋ ਗੱਡੀ ਦੇ ਵਿੱਚ ਫਿਰ, ਤੇ ਜਲਦੇ ਚੱਲਦੇ ਗੱਡੀ ਦੇ ਵਿੱਚ ਵੀਡੀਓ ਬਣਾਵਾਂਗੇ, ਨਾਲੇ ਗੱਲਾਂ ਬਾਤਾਂ ਕਰਦੇ ਜਾਵਾਂਗੇ।
ਨਾਲੇ ਦੋ ਚਾਰ ਘੰਟੇ ਹੋਰ ਹੋ ਜਾਣੇ।
ਜਿਹੜੀ ਗੱਲ ਯਾਦ ਆਈਗੀ ਆਪਾਂ ਨੂੰ, ਜਿਹੜੀ ਗੱਲ ਯਾਦ ਆਏਗੀ ਨੋਟ ਕਰੀ ਜਾਇਓ ਵੀਰ ਬਣ ਕੇ।
ਜਦੇ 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 ਅੱਜ ਕੱਲ੍ਹ ਲੋਈ ਨਾਲੇ ਫੇਰ ਬੁੱਕਲ ਮਾਰ ਲੈਣੀ।
ਇਹ ਆਹ ਲਓ ਜੀ, ਆਪਾਂ ਖੜਾਉਣਾ ਹੁਣ ਰੋਡ। ਜਿਹੜਾ ਜੀ ਨੀਲੋਂ ਵਾਲਾ ਰੋਡ ਹੈਗਾ ਜੀ, ਇਹ ਆਪਣਾ ਚਮਕੌਰ ਸਾਹਿਬ ਤੋਂ ਚੱਲਦਾ, ਉਹਦੇ ਵਿੱਚ ਗੱਡੀ ਹੈ ਰਸਤੇ ਦੇ ਵਿੱਚ। ਇਹ ਕੋਈ ਕੇ ਐਲ ਜੇ ਗਰੁੱਪ ਵਾਲਿਆਂ ਦਾ ਜੀ ਮਟੀਰੀਅਲ ਹੈਗਾ। ਜਿਹੜੀ ਗੱਡੀ ਪੁੱਠੀ ਹੋ ਗਈ ਜੀ, ਗੱਡੀ ਕਿਤੇ ਰੋਡ ਦੇ ਉੱਪਰ ਗਏ ਆ ਗਈ, ਗਊ ਮਾਤਾ ਆ ਗਈ ਮੂਹਰੇ ਤੇ, ਉਹਤੇ ਬਾਅਦ ਵਿੱਚ ਫੁੱਟਪਾਥ ਤੇ ਚੜ੍ਹ ਗਈ ਤੇ ਟਾਇਰ ਫਟ ਗਿਆ ਤੇ ਗੱਡੀ ਆ ਕੇ ਉਹ ਗਿਰ ਗਈ ਜੀ। ਜਾਣੀ ਬੰਦੇ ਦੀ ਜਾਨ ਬਚ ਗਈ ਜੀ। ਤੇ ਆਹ ਮਾਲ ਮੂਲ ਦਾ ਨੁਕਸਾਨ ਥੋੜ੍ਹਾ ਜਿਹਾ ਹੈਗਾ ਏ, ਚਲੋ ਇਹ ਤਾਂ ਹੋ ਜਾਂਦਾ ਹੁੰਦਾ, ਲੋਹਾ ਵੀ ਸਿੱਧਾ ਹੋ ਜਾਂਦਾ ਹੁੰਦਾ। ਬਾਕੀ ਹੁਣ ਇਹਦੇ ਤੋਂ ਚੱਕ ਕੇ ਕ੍ਰੇਨ ਦੇ ਨਾਲ ਇਹ ਸਮਾਨ ਸਾਰਾ ਇਹਨੂੰ ਇੱਧਰ ਗੱਡੀ ਦੇ ਵਿੱਚ ਲੋਡ ਕਰਨਗੇ ਜੀ। ਲੇਬਰ ਲੂਬਰ ਆਈ ਹੋਈ ਆ ਤੇ ਰੋਡ ਹੈਗਾ। ਬੰਦੇ ਦਾ ਡਰਾਈਵਰ ਦਾ ਬਚਾਅ ਹੋ ਗਿਆ ਬਸ ਵਿਚਾਰੇ ਦਾ।
ਆਹ ਖੜਾ ਡਰਾਈਵਰ।
ਹੂੰ ਉਹ ਉਹ ਵੀ ਉਹਦਾ ਕਿਆ ਹੋਇਆ, ਜਿਹੜੀ ਆਹ ਫੁੱਟਪਾਥ ਬਣਿਆ ਵਾ ਨਾ, ਜਦੋਂ ਗੱਡੀ ਦੇ ਟਾਇਰ ਇਹਦੇ ਗੱਲ ਲੱਗਿਆ ਫਿਰ ਜਦੇ ਪੈਂਚਰ ਹੋ ਗਿਆ, ਫਿਰ ਇੱਕੋ ਲਖਤ ਬਣਦੀ ਹੈ ਨਾ ਗੱਲ।
ਹੂੰ ਉਹ ਕਹਿੰਦਾ ਗਾਇਆਂ ਬਚਾਉਂਦਾ ਤਾ,
ਹੂੰ ਚੱਲੀਏ ਗੈ ਨੂੰ ਬਚਾਉਂਦਾ ਬਚਾਉਂਦਾ, ਹਾਂ ਗੈ ਨੂੰ ਬਚਾਉਂਦੇ ਬਚਾਉਂਦੇ।
ਗਾਇਆਂ ਕਰਕੇ
ਤੇ ਉਹ ਇੱਕ ਕੁਦਰਤੀ ਹੋਰ ਵੀ ਚੱਕਰ ਸੀ ਬਾਬੇ, ਨਹਿਰ ਬੰਦ ਹੈ, ਪਾਣੀ ਦੇਖ ਲੈ ਮੀਂਹ ਪੈਣ ਕਰਕੇ।
ਦੇਖਦਾ।
ਜੇ ਉਹ ਉਹ ਹੁੰਦਾ ਜਿਕਣਾ ਬੰਦਾ ਵਿੱਚ ਦੋ ਤਿੰਨ ਗਲੋਟਣੀਆਂ ਖਾਧੀਆਂ ਗੱਡੀ ਨੇ, ਹੈਂ, ਉੱਥੇ ਗਾਹਾਂ ਪਾਣੀ ਹੁੰਦਾ ਟੁੱਬ ਨਿਕਲ ਜਾਂਦਾ ਹੋਣਾ, ਟਾਕੀ ਟੁਕੀ ਖੁੱਲਣੀ ਨਹੀਂ ਸੀ।
ਹੂੰ ਅੜ ਜਾਣਾ ਤਾਂ ਅੜ ਜਾਣਾ ਤਾਂ
ਹਾਂ ਟਾਕੀ ਖੁੱਲਣੀ ਨਹੀਂ ਸੀ, ਔਖਾ ਹੋਣਾ ਤਾਂ ਕੰਮ। ਨਹਿਰ ਦਾ ਪਾਣੀ ਰੋਕਣ ਕਰਕੇ ਥੋੜ੍ਹਾ ਜਿਹਾ ਕੁ ਹੋ ਗਿਆ। ਜੋ ਡਰਮ ਡਰੁਮ ਜੇ ਹੈ ਕੋਈ ਕੈਮੀਕਲ ਵਗੈਰਾ ਕੁਛ ਨਾ ਕੁਛ ਹੈ ਮੇਰੇ ਖਿਆਲ ਲੱਗਦਾ ਕੀ ਆਈਟਮ ਹੈਗੀ ਆ।
ਅਸੀਂ ਤੁਹਾਡਾ ਨੁਕਸਾਨ ਕਿਉਂ ਕਰਨਾ?
ਚਲੋ ਜੀ ਮਿਲਦੇ ਹਾਂ ਤੁਹਾਨੂੰ ਲੁਧਿਆਣੇ ਚੱਲ ਕੇ। ਹੂੰ ਚਾਚੇ ਲੁਧਿਆਣਾ ਆਪਾਂ ਸਾਰਾ ਘੁੰਮ ਲਿਆ,
ਹੂੰ
ਪਰ ਆਪਾਂ ਵੀਡੀਓ ਕਿਤੇ ਨਹੀਂ ਬਣਾਈ ਹੈਗੀ ਹੈ ਨਾ। ਹੁਣ ਚੱਪਲਾਂ ਵਾਲੇ ਆਪਾਂ ਜਿਹੜੇ ਏਰੀਏ ਦੇ ਵਿੱਚ ਆਉਣਾ ਤਾਂ ਉੱਥੇ ਪਹੁੰਚ ਗਏ ਆਪਾਂ ਬਾਈ ਦੇ ਕੋਲ ਹਨਾ।
ਨਹੀਂ ਹੁਣ ਹਾਂ ਹਾਂ।
ਵੀ ਬ੍ਰਦਰ ਆਪਾਂ ਨੂੰ ਚਾਹੀਦੇ ਹੈਗੇ ਆ ਮੰਨ ਲਓ ਵੀ ਦਸ ਤੋਂ ਲੈ ਕੇ ਬਾਰਾਂ ਚੌਦਾਂ ਸਾਲ ਦੇ ਵਿੱਚ ਵਿੱਚ ਜਿਹੜੇ ਜਵਾਕ ਨੇ, ਉਹਨਾਂ ਵਾਸਤੇ ਆਪਾਂ ਨੇ ਚੱਪਲਾਂ ਲੈਣੀਆਂ ਨੇ।
ਹਾਂਜੀ ਭਾਜੀ।
ਮੈਨੂੰ ਚਾਹੀਦੀਆਂ ਸੌ ਕੁ ਜੋੜੀ ਦੇ ਕਰੀਬ ਹਨਾ।
ਠੀਕ ਆ ਭਾਜੀ।
ਵੀ ਸਾਡੇ ਕੋਈ ਮਨੋਰਥ ਆ ਨਾ ਵੀ ਕੁਛ ਮਾੜੇ ਅਲੱਗ-ਅਲੱਗ ਅਲੱਗ-ਅਲੱਗ ਪ੍ਰਕਾਰ ਦੀਆਂ ਸਾਨੂੰ ਕੁਛ ਮਾੜਾ ਜਿਹਾ ਕੋਈ ਕੋਈ ਡਿਜ਼ਾਈਨ ਜਿਵੇਂ ਜਾਂ ਕੋਈ ਆਹ ਹੋ ਗਏ ਜਾਂ ਕੁਛ ਹੋਰ ਹਨਾ।
ਹਾਂ ਹਾਂ ਭਾਜੀ, ਮੇਰੇ ਕੋਲੋਂ ਬਹੁਤ ਸਾਰੇ ਲੋਕ ਆਉਂਦੇ ਨੇ ਜਿਹੜੇ ਸੇਵਾ ਵੀ ਕਰਦੇ ਆ ਤੇ ਜਿਹੜੇ ਦੁਕਾਨਦਾਰੀ ਲਈ ਵੀ ਲੈਣ ਆਉਂਦੇ ਆ।
ਹਾਂਜੀ, ਉਹ ਬਰ ਸੇਵਾ ਵਾਲਾ ਹੀ ਕੰਮ।
ਮੈਂ ਤੁਹਾਨੂੰ ਉਹ ਸੇਵਾ 'ਚ ਵੀ ਦੁਕਾਨਦਾਰੀ ਨਾਲੋਂ ਵੀ ਕੁਝ ਫਰਕ ਪਾ ਕੇ ਰੇਟ ਦੱਸ ਰਿਹਾ ਵਾਂ, ਤੁਹਾਨੂੰ ਚੀਜ਼ ਵਧੀਆ ਦਵਾਂਗਾ।
ਹਾਂ ਹੂੰ
ਉੱਦਾਂ ਹਰ ਕੋਈ ਆਈਟਮ ਹੈਗੀ ਮੇਰੇ ਕੋਲ, ਤੁਸੀਂ ਜਿਵੇਂ।
ਜੀ ਜੀ। ਆ ਆ ਆ ਕਿਹੜਾ ਮਤਲਬ ਸਾਈਜ਼ ਹੈਗਾ, ਬੱਚਿਆਂ ਵਾਲਾ ਹੀ ਹੈ ਕੁਛ ਇਹ?
ਹਾਂਜੀ, ਇਹ ਬੱਚਿਆਂ ਦੀ ਹੈ ਭਾਜੀ, ਗਿਆਰਾਂ ਤੋਂ ਤਿੰਨ ਸਾਈਜ਼ ਆਉਂਦਾ ਆ।
ਅੱਛਾ ਜੀ,
ਗਿਆਰਾਂ, ਬਾਰਾਂ, ਤੇਰਾਂ ਦਾ ਛੇ ਜੋੜੀਆਂ ਆ ਜਾਂਦੀਆਂ, ਇੱਕ ਤੋਂ ਤਿੰਨ ਦੀਆਂ ਛੇ ਜੋੜੀਆਂ ਆ ਜਾਂਦੀਆਂ। ਇੱਦਾਂ ਸੈੱਟ ਬਣੇ ਹੁੰਦੇ, ਸੈੱਟ ਵਾਈਜ਼ ਬਣਿਆ ਹੁੰਦਾ ਸਾਈਜ਼।
ਜੀ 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 ਜੀ, ਬਿਲਕੁਲ ਬਿਲਕੁਲ।
ਠੀਕ ਆ ਭਾਜੀ, ਤੇ ਸੈੱਟ ਵਾਈਜ਼ ਤੁਸੀਂ ਜਿਵੇਂ ਕਹੋਗੇ ਉੱਦਾਂ ਸਾਈਜ਼ ਆਪਾਂ ਕੱਢ ਕੇ ਤੁਹਾਡਾ ਤੁਹਾਡੀ ਸੇਵਾ ਸਫਲ ਹੈ।
ਹੂੰ ਮਾਣ ਤਾਣ ਕਰ ਦਾਂਗੇ ਕਹਿਣ ਦਾ ਭਾਵ।
ਨਹੀਂ, ਸੇਵਾ ਤੁਹਾਡੀ ਸਫਲ ਹੀ ਹੈ ਭਾਜੀ, ਜਿੰਨੀ ਤੁਸੀਂ ਸੇਵਾ ਕਰ ਰਹੇ ਹੋ ਬਹੁਤ।
ਬਿਲਕੁਲ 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 ਬਿਲਕੁਲ। ਅੱਛਾ ਜਾਣੀ ਕੋਈ ਗੱਲ ਨਹੀਂ, ਠੀਕ ਆ ਬ੍ਰਦਰ। ਤੇ ਅਸੀਂ ਦੇਖਦੇ ਹਾਂ ਹੁਣ ਭਾਜੀ ਨਾਲ ਮਾੜਾ ਜਿਹਾ ਸਮਝੌਤਾ ਕਰਕੇ ਇੱਥੇ ਕਿਵੇਂ ਹੈਗਾ। ਭਾਜੀ ਕੋਲ ਚੱਪਲਾਂ ਦਾ ਹੀ ਕੰਮ ਹੈਗਾ। ਤੇ ਮਾਰਕੀਟ ਦਾ ਨਾਮ ਕੀ ਹੈ ਭਾਜੀ ਇਹ ਨਾ?
ਮਾਰਕੀਟ ਆ ਭਾਜੀ ਫੀਲਡਗੰਜ, ਫੀਲਡਗੰਜ
ਹੈਂ? ਅੱਛਾ, ਫੀਲਡਗੰਜ ਹੈ ਇਹ ਬਿਲਕੁਲ ਆਪਣੀ
ਇਹ। ਹਾਂਜੀ, ਨਾਲੇ ਦਾ ਫੀਲਡਗੰਜ ਹੈ, ਨਾਲੇ ਦੇ ਉੱਤੇ ਮਾਰਕੀਟ ਹੈ, ਚੱਪਲਾਂ ਦੀ ਮਾਰਕੀਟ ਹੈ।
ਇਹ ਆਪਣਾ ਸ਼ੀਸ਼ਗੰਜ ਗੁਰਦੁਆਰਾ ਸਾਹਿਬ ਦੇ ਬੈਕ ਸਾਈਡ ਕਹਿੰਦੇ ਨਾ।
ਇਹ ਗੁਰਦੁਆਰਾ ਨਹੀਂ ਨਹੀਂ ਸੀਸਗੰਜ ਨਹੀਂ ਭਾਜੀ, ਗੁਰਦੁਆਰਾ ਦੁੱਖ ਨਿਵਾਰਨ ਸਾਹਿਬ।
ਉਹ ਸੌਰੀ ਸੌਰੀ, ਸ਼ੀਸ਼ਗੰਜ ਕਹਿ ਕੇ, ਸੌਰੀ ਸੌਰੀ, ਹਾਂ ਗੁਰਦੁਆਰਾ, ਹਲੋ ਸੌਰੀ, ਠੀਕ ਹੈ ਗੱਲ ਤੁਹਾਡੀ।
ਹਾਂਜੀ, ਉਹ ਤਾਂ ਦਿੱਲੀ ਨਹੀਂ, ਇਹ ਲੁਧਿਆਣਾ ਭਾਜੀ।
ਉਹਦੇ ਬੈਕ ਸਾਈਡ।
ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਦੇ ਬੈਕ ਸਾਈਡ ਹੈ ਨਾ ਇਹ।
ਹਾਂਜੀ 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 ਭਾਜੀ,
ਚਲੋ ਠੀਕ ਹੈ ਜੀ, ਅਸੀਂ ਕਰਦੇ ਹਾਂ ਟਰਾਈ ਉਰੇ। ਹੁਣ ਕਢਾ ਲਿਆ ਜੀ ਆਪਾਂ ਨੇ ਸਮਾਨ ਥੋੜ੍ਹਾ ਜਿਹਾ, ਹਲਵਾਈ ਨੇ ਉੱਧਰ ਤੇ ਵੀ ਲੈ ਕੇ ਆਉਣਾ।
ਠੀਕ ਹੈ।
ਦੇਖਦੇ ਹਾਂ ਹੁਣ ਅੱਗੇ ਕੀ ਬਣਦਾ।